ਜੰਮਿਆ ਹੀ, ਜੰਮਿਆ ਹੀ।
ਵਾਹ ਜੀ ਵਾਹ।
ਆ ਜਾ।
ਆ ਦੇਖ।
ਹੂੰ ਹੂੰ
ਆ ਦੇਖ। 2-4 ਦਿਨ ਚ ਦਿਖਣ ਲੱਗੂਗੀ ਹਲੇ।
ਇਹ ਲੈ ਮੱਥਾ।
ਬਹੁਤ ਖਰਚਾ ਹੋਇਆ ਮੇਰਾ ਹੁਣ ਤਾਂ।
ਉਹ ਜੰਮੂਗੀ ਹੁਣ ਤਾਂ।
ਹੁਣ ਤਾਂ ਡਰਿਲ ਕਰੀ ਵੀ ਆ।
ਡਰਿਲ ਕਰੀ ਵੀ ਆ, ਦੇਖ ਐਂ ਲਾਈਨਾਂ ਦਿਖਣ ਲੱਗ ਗਈਆਂ। ਲੈ ਕੈੜੀ ਦੇ ਕਿੰਨੀ ਹੋਈ ਪਈ ਧਰਤੀਆਂ ਗਿੱਲ ਪਈ ਲੈ।
ਹੂੰ, ਗਿੱਲ ਤਾਂ ਬਹੁਤ ਹੈ।
ਪਹਿਲਾਂ ਹਵਾ ਪੈ ਗਈ ਤੀ ਨੂੰ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਮੋਟਰ ਪਰ ਆਏ ਵੇ ਤੇ ਭੋਲੂ ਬਾਈਆਂ ਕੋਲ, ਇੱਧਰ ਭਲਵਾਨ ਕੋਲ ਖੜਾ ਤਾਂ ਭਲਵਾਨ ਮਿਲ ਗਿਆ।
ਸਤਿ ਸ਼੍ਰੀ ਅਕਾਲ ਜੀ।
ਕਣਕ ਨੂੰ ਪਾਣੀ ਛੱਡ ਵੀ ਦਿੱਤਾ।
ਉਹ ਸੁੱਕੇ ਵੇ ਤੇ ਯਾਰ ਆ ਦੋ ਤਿੰਨ ਕਿਆਰੇ।
ਹਾਂ,
ਉਹ ਛੱਡਤਾ ਵਾ।
ਮੈਂ ਕਹਿੰਦਾ ਅੱਜ ਹਲੇ 15 ਦਿਨ ਦੀ ਵੀ ਨਹੀਂ ਹੋਈ।
ਹਾਂ, ਹੋ ਗਏ 15 ਕੁ ਦਿਨ ਤਾਂ।
ਹੈਂ, ਉਹ ਤੇ ਕਿੰਨੇ ਦਿਨ ਬਾਅਦ ਬੀਜੀ ਤੀ?
ਇੰਨੇ ਕੁ ਤਾਂ ਹੋ ਗਏ। ਉਹ ਤਾਂ 2 ਦਿਨ ਬਾਅਦ ਬੀਜਤੀ ਮੈਨੂੰ ਲੱਗਦਾ।
ਉਹ ਮਤਲਬ 2-3 ਤਰੀਕ ਨੂੰ ਬੀਜੀ ਤੀ। ਹਾਂ, 2 ਨੂੰ
2 ਨੂੰ ਬੀਜੀ ਤੀ ਉਹ। ਇਹ 4 ਨੂੰ ਬੀਜੀ ਵੀ, ਅੱਜ ਹੋ ਗਈ 18, 15 ਦਿਨ ਦੀ ਹੋ ਗਈ।
16 ਦਿਨ ਦੀ ਹੋ ਗਈ। ਹਾਂ, 15 ਦਿਨ ਦੀ। ਚੱਲ
ਉਹਦਾ ਘਰ ਦੇ ਬੀਜ ਪਾਇਆ ਵਾ।
ਫੇਰ ਕਿਤੇ ਘਰ ਦਾ ਬੀਜ ਆ, ਪੈ ਨਹੀਂ ਪਾਣੀ ਲਾ ਦੇਣਾ।
ਹਾਂ, ਹੋਰ ਕੀ, ਉਹ ਸੁੱਕੇ ਤੇ ਆ ਮੁਰਲੇ ਦੋ ਕਿਆਰੇ, ਤਾਂ ਕਰਕੇ ਘੱਟ ਜੰਮੀ ਤੀ। ਹੁਣ ਪਾਣੀ ਲਾਈ ਨਿਕਲ ਆਊਗੀ। ਪਰਾਂ ਪਰਾਂ ਤਾਂ ਸੋਹਣੀ ਜੰਮੀ ਵੀ।
ਨਾਲੇ ਸਪਰੇਅ ਹੋ ਜੂ ਜਿਹੜੀ ਕੱਖ ਦੀ ਕਰਨੀ ਆ ਕੋਈ।
ਸਪਰੇ ਕਿਆ ਹੋਣੀ ਕੱਖ ਦੀ ਸਪਰੇ, ਉਹਦੇ ਤਾਂ ਪੱਤਿਆਂ ਦੀ ਸਪਰੇ ਹੋਣੀ।
ਹਾਂ, ਪੱਤਿਆਂ ਦੀ। ਹਾਂ, ਅਜੇ ਪੱਤਾ ਬਹੁਤ ਖੜਾ ਪਪੂਲਰ ਪਰ,
ਹਾਂ, ਪਪੂਲਰ ਲੰਬੇ ਇਹ ਪਰ ਹੁਣ 4-5 ਸਾਲ ਦੇ ਇਹਨਾਂ ਦਾ ਪੱਤਾ ਬਹੁਤ ਆ। ਇਹਨਾਂ ਦੇ ਝੜਦੇ ਜਿਹੜੇ ਫੁੱਲ ਪਾਣੀ ਉੱਤੇ ਰਹਿ।
ਛੋਟਿਆਂ ਦੇ ਹਨਾ।
ਹਾਂ, ਪਰ ਫਿਰ ਵੀ ਪੱਤਾ ਹਲੇ ਦਸੰਬਰ ਤੱਕ ਗਿਰੀ ਜਾਂਦਾ ਸਾਰੇ।
ਅੱਧੇ ਦਸੰਬਰ ਤੱਕ।
ਹਾਂ, ਠੰਡ ਵੀ ਹੁਣ ਅੱਜ ਘਟ ਗਈ।
ਮੌਸਮ ਕੱਲ ਦੇਖ ਲੈ ਪੱਛੋਂ ਚੱਲੀ ਆ, ਮੌਸਮ ਸਾਫ਼ ਹੋ ਗਿਆ।
ਹਾਂ, ਨਹੀਂ ਤਾਂ 2 ਦਿਨ ਤਾਂ ਐਂ ਲੱਗਦਾ ਤਾ ਵੀ ਕਿੱਥੇ ਫਸ ਗਏ ਆ।
ਹਾਂ, ਪੱਛੋਂ ਹੀ ਦੀ ਚੱਲਦੀ, ਹੁਣ ਪੱਛੋਂ ਚੱਲੀ, ਇੰਨੇ ਚ ਮੌਸਮ ਸਾਫ਼ ਹੋ ਗਿਆ।
ਗਰਮੀ ਵੀ ਹੋ ਗਈ ਇੰਨੇ 'ਚ।
ਇੰਨੇ ਚ ਗਰਮੀ ਵੀ ਪੱਛੋਂ ਧੁੱਪਾਂ ਨਿਕਲੀ, ਗਰਮੀ ਆ ਯਾਰ।
ਉਹ ਫਾਇਦਾ ਵੀ ਹੈ ਮਾੜੀ ਮੋਟੀ, ਹਲੇ ਇੰਨੀ ਛੇਤੀ ਵੀ ਠੰਡ ਨਹੀਂ ਚਾਹੀਦੀ।
ਕਿਸੇ ਰੱਬ ਟਿਕਣ ਨਹੀਂ ਦੇਣਾ ਪੈਣਾ, ਗਰਮੀ ਬਹੁਤ ਸੀ ਯਾਰ।
ਹਾਂ, ਜੇ
ਇੱਕ ਮਹੀਨਾ ਕਿਹੜਾ ਆ ਗਿਆ ਗਰਮੀ ਨਹੀਂ ਜਾਂਦੀ ਹੈਗੀ।
ਨਹੀਂ, ਜੇ ਹੁਣੀ ਤੇ ਪੈਣ ਲੱਗੀ ਫਿਰ ਕਣਕਾਂ ਵੀ ਔਖੀਆਂ ਨਿਕਲਣੀਆਂ।
ਜਿੱਦਣ ਗਰਮੀ ਗਈ ਦੇਖ ਲਾ, ਆ ਠੰਡ ਆਈ ਆ, ਕਹਿੰਦੇ ਤੇ ਠੰਡੇ ਬਹੁਤ ਕੀਤੀ ਆ ਗਈ।
ਹਾਂ,
ਬਾਹਰ ਟਿਕਣ ਨਹੀਂ ਦੇਣਾ ਆਪਾਂ ਨੇ ਕਿਸੇ ਪਾਸੇ ਨੂੰ ਵੀ।
ਉਹ ਫਿਰ ਫਾਇਦਾ ਕੀ ਆ ਜੇ ਰੱਬ ਟਿਕਣ ਦੇ ਤਾਂ।
ਫਿਰ ਉਹਨੂੰ ਫੀਲ ਹੋ ਜਾਣਾ ਵੀ ਮੈਂ ਰੱਬ ਆ।
ਹਾਂ,
ਹੈ ਭਜਾ ਰੱਖਣਾ ਉਹਨੂੰ ਵੀ ਇੱਧਰ ਨੂੰ ਚੱਲ, ਇੱਧਰ ਨੂੰ ਚੱਲ, ਟਿਕਣ ਨਹੀਂ ਦੇਣਾ।
ਉਲਟ ਉਲਟ ਚੱਲਣਾ ਬੰਦੇ ਨੇ।
ਹਾਂ, ਉਲਟ ਚੱਲਣਾ ਉਹ ਤੇ। ਪਹਿਲਾਂ ਕਹਿੰਦੇ ਯਾਰ ਇੰਨੀ ਗਰਮੀ ਕਦੇ ਪਈ ਓ ਨਹੀਂ ਹੈਗੀ ਨਵੰਬਰ ਉਹਦੇ ਚ, ਅਕਤੂਬਰ ਮਹੀਨੇ ਚ।
ਫਿਰ 2 ਦਿਨ ਚ ਬਸ ਕਰਾਤੀ ਠੰਡ ਜੀ ਨੇ।
ਆ 2-3 ਦਿਨ ਸੂਰਜ ਨਹੀਂ ਨਿਕਲਿਆ, ਕਹਿੰਦੇ ਲੈ ਇਹ ਤਾਂ ਠੰਡੇ ਬਹੁਤ ਆ ਗਈ।
ਹੁਣ ਫੇਰ ਉਹੀ ਕੰਮ ਹੋ ਗਿਆ।
ਉਹ ਫੇਰ ਉਹੀ ਕੰਮ ਆ।
ਉਹ ਵਧੀਆ ਮਾੜਾ ਜਿਹਾ ਖੁੱਲਾ ਜਿਹਾ ਚਾਹੀਦਾ, ਨਹੀਂ ਤਾਂ ਸਾਲੇ ਧੁੰਦ ਜਿਹੀ ਪਤਾ ਹੀ ਨਹੀਂ ਲੱਗਦਾ।
ਹੋਰ ਕਿਆ। ਮੈਂ ਵੀ ਸਰੇ ਜੇ ਲਾਉਣ ਆਇਆ ਤਾਂ ਮੈਂ ਲਾਇਆ ਮੈਂ ਜਿਹੜੇ ਕੱਲ ਬੱਟਾਂ ਪਾਈਆਂ ਤੀਆਂ।
ਬੀਜਤੀ ਸਾਰੀ। ਚੱਲ ਵਧੀਆ। ਪਿਛਲੀ ਵਾਰ ਗਿੱਲ ਬਹੁਤ।
ਦੇਖ ਤਾਂ ਪਰ ਮਿੱਠੂ ਭਲਵਾਨ ਮਾਰਦਾ ਸਾਗ ਸਾਲਾ।
ਕਿਆ ਫਾਇਦਾ, ਤੂੰ ਤੋੜਨ ਤਾਂ ਦਿੰਦਾ ਨਹੀਂ ਕਿਸੇ ਨੂੰ।
ਲੈ ਉਹ ਬੱਸ ਕਰ ਯਾਰ, ਉਹ ਇੰਨਾ ਕੁ ਸਾਗ ਆ, ਉਹ ਡੰਗਰਾਂ ਨੂੰ ਨਹੀਂ ਪਾਉਣਾ।
ਦਿਖਾ ਨਹੀਂ, ਤੂੰ ਮੈਨੂੰ ਐ ਦੱਸ ਵੀ ਬੰਦਾ ਕੋਈ ਫਿਰ ਉਹ ਦਿਖਦਾ ਵਿੱਚ?
ਇਹ ਤਾਂ ਉੱਲੇ ਚ ਆ ਤਾਂ ਬਚਿਆ ਵਾ।
ਨਹੀਂ ਬਾਈ, ਇਹ ਬੰਦਾ ਤੋੜ ਨਹੀਂ ਦਿੰਦਾ ਕਿਸੇ ਨੂੰ।
ਆ ਦੇਖ ਇੱਧਰ, ਦੇਖ ਇੱਧਰ ਗੰਨਾ, ਉੱਧਰ ਗੰਨਾ, ਤੇਰੇ ਕੀ ਨਹੀਂ, ਉਹ ਮੂਹਰੇ ਵੀ ਗੰਨਾ।
ਹਾਂ,
ਇਹਦਾ ਤਾਂ ਬਚ ਗਿਆ, ਨਹੀਂ ਕਿੱਥੇ ਬਚਣਾ ਤਾਂ।
ਇਹ ਤਾਂ ਜਿਹਨੂੰ ਪਤਾ ਉਹਨੂੰ ਪਤਾ ਬਸ।
ਬਸ ਜਿਹਨੂੰ ਪਤਾ ਵੀ ਉੱਪਰ ਬਰਸੀਨ ਬੀਜਿਆ ਵਾ ਪੱਕੇ ਆ ਨੂੰ, ਉਹੀ ਘੁੰਮਣ ਆਉਂਦਾ ਜਿਹੜਾ ਕੋਈ, ਉਹਨੂੰ ਪਤਾ।
ਹਾਂ, ਲਸਣ ਕਿੱਥੇ ਲੁਕੋ ਕੇ ਲਾਇਆ ਵਾ, ਦੇਖ ਲੈ।
ਅੱਜ ਵੀ ਦੇ ਲੈ ਮਾਰਦੀ ਛਾਲਾਂ, ਪਾਣੀ ਲਾਈਏ ਇਹਨੂੰ ਹੁਣ।
ਸਾਰਾ ਸਮਾਨ ਤਾਂ ਤੂੰ ਲੁਕੋ ਕੇ ਲਾਇਆ ਵਾ, ਲਸਣ ਵੀ ਲੁਕੋ ਕੇ ਲਾਇਆ ਵਾ।
ਲਸਣ ਵੀ ਆਪਣੇ ਚਾਰ ਪੰਜ ਕਿਆਰੇ ਜਿਹੜੇ ਲਾਏ ਵੇ ਖਾਣ ਵਾਸਤੇ ਲੁਕੋ ਕੇ ਲਾਏ ਵੇ ਆ। ਪਰਾਲੀ ਚੱਕਦੀ ਏ ਹੁਣ ਇਹਦੇ ਪਰ ਤੇ ਹਨਾ।
ਹਾਂ, ਹੁਣ ਤਾਂ ਨਿਕਲਿਆ ਸਾਰਾ।
ਨਿਕਲਿਆ ਆ। ਚਾਰ ਕਿਆਰੇ ਇੱਧਰ ਆ, ਤਿੰਨ ਕਿਆਰੇ ਉੱਧਰ ਵੀ ਆ।
ਸਮਾਂ ਦੇ ਵਿੱਚ ਨੂੰ ਉਹ ਫੇਰਦੇ ਤਰਫਾਲੀ ਜੀ।
ਸੱਤ ਅੱਠ ਕਿਆਰੇ ਲਾਏ ਵੇ ਆ।
ਹਾਂ, ਵੇਚਣ ਲੱਗਣਾ ਗਾਂ ਨੂੰ।
ਨਾ, ਲਾਉਣਾ ਗਾਹਾਂ ਨੂੰ ਥੋੜਾ ਜ਼ਿਆਦਾ।
ਪਿਆਜ਼ ਜੰਮਿਆ?
ਪਿਆਜ਼ ਹਾਂ। ਪਨੀਰੀ ਜੰਮਿਆ ਜੀ।
ਪਨੀਰੀ ਜਿਹੜੀ ਬੀਜੀ ਸੀ।
ਲਾ।
ਉਹ ਸਾਲਾ ਤੋਤਾ ਜਿਹਾ ਕਿੰਨਾ ਬੈਠਾ ਉੱਪਰ ਹੈ ਨਾ।
ਉਹ ਹਾਂ, ਇਹੀ ਖਾਂਦਾ ਪੱਤੇ ਇਹਦੇ।
ਇਹੀ ਪੱਤੇ ਖਾ ਜਾਂਦਾ ਗਲੀਆਂ ਜੀ ਇਹਨਾਂ ਨੇ ਕਰੀ ਹੋਈ ਆ।
ਲਾ ਦਈਏ ਵਾਢਾ ਹੁਣ ਤਾਂ।
ਆ ਦੇ ਬੈਠਾ।
ਵਾਢਾ ਲਾ ਦਈਏ ਮੈਂ ਕਿਹਾ।
ਹਾਂ, ਹੁਣ ਤਾਂ ਬਸ ਬੈਠ ਕੇ ਵੱਢ ਹੋਣਾ ਜਾਣੀ।
ਹਾਂ, ਬੈਠ ਕੇ ਵੱਢ ਲੈਣਾ। ਮੈਂ ਤਾਂ ਅਚਾਰ ਵੀ ਲਿਆ ਤਾ ਕੱਲ ਮੈਂ ਦੋ ਤਿੰਨ ਪੰਡਾਂ।
ਜੇ ਇਹਦੇ ਪਰ ਨੂਣ ਦੀ ਸਪਰੇਅ ਕਰ ਦੇਵੇ ਫਿਰ ਸ਼ਾਇਦ ਇਹ ਵੀ ਸਾਲਾ ਉਡੂਗਾ ਹੀ।
ਨੂਣ ਤੇਰਾ ਸੁੰਡੀ ਤੇ ਹੁੰਦੀ ਆ। ਨਾ, ਤੋਤੇ ਨੇ ਨਹੀਂ ਉੜਨਾ। ਇਹਨੂੰ ਤਾਂ ਕਲੋਰੋ ਨਹੀਂ ਛੇਤੀ ਮਾਰਦੀ। ਇਹ ਤਾਂ ਲਿਮਡਾ ਲੈਂਦੀ ਹੱਥ ਕਰਕੇ।
ਬਾਊ ਫਿਰ ਕਾਹਨੂੰ ਫਿਰ ਮੈਸਾਂ ਨੇ ਖਾਣਾ।
ਨਾ ਨਾ, ਸਪਰੇਅ ਤਾਂ ਨਹੀਂ ਕਰਨੀ ਹੈਗੀ। ਹਾਂ। ਆਇਆ ਦੇਖੀਏ, ਲਾ ਦਈਏ ਸਿਰੇ ਉਧਰ ਜਿਹੜੇ ਹੈਗੇ ਦੋ ਤਿੰਨ। ਮੈਂ ਕਿਹਾ ਸਿਰੇ ਲਾ ਦਈਏ।
ਲਾਉਣੇ ਓ ਪੈਣੇ ਆ, ਪਰ ਹੁਣ ਤਾਂ ਤੇਰੇ ਇਹ ਤਾਂ 22 ਦਿਨ ਬਾਅਦ ਲੱਗੂ ਪਾਣੀ, ਇਹ ਤਾਂ ਗਿੱਲ ਬਥੇਰੀ ਆ।
ਇਹ ਤਾਂ ਰੌਣੀ ਕਰਕੇ ਬੀਜੇ ਆ। ਬਾਈ ਗਿਆ, 25 ਦਿਨ ਲੰਘ ਜਾਣੇ ਇਹਨੂੰ।
ਚੱਲ ਪਪੂਲਰ ਨੇ ਫਿਰ ਵੀ ਸੁੱਕ ਜਾਂਦਾ ਸਾਲਾ ਛੇਤੀ।
ਗੈਲ ਗੈਲ ਬਹੁਤ ਸੁੱਕਦਾ। ਦੂਰ ਨਹੀਂ ਫਰਕ ਹੈਗਾ, ਗੈਲ ਗੈਲ ਜ਼ਿਆਦਾ ਸੁੱਕਦਾ।
ਆ ਕਿਆ ਕਰਿਆ, ਡਬਲ ਡੌਲ ਕਰਤੀ?
ਡਬਲ ਡੌਲ ਕਰਤੀ, ਇੱਧਰ ਨੂੰ ਨੀਵਾਂ ਖੇਤ ਹੈ, ਚੂਹੇ ਵੀ ਪਾਟੀ ਜਾਂਦੇ ਖੱਡਾ ਗੰਨੇ ਕਰਕੇ।
ਉਹ ਪਾਣੀ ਖੜਦਾ ਨਹੀਂ ਫਿਰ।
ਪਾਣੀ ਖੜਦਾ ਨਹੀਂ, ਹੁਣ ਆਪਣਾ ਕੋਈ ਲੜੂੰਗਾ ਤਾਂ ਨਹੀਂ ਅਗਲਾ, ਗਿੱਲਾ ਤਾਂ ਨਹੀਂ ਹੋਊਗਾ ਅਗਲੇ ਦਾ।
ਆ ਉਹ ਤਾਂ ਹੈ।
ਉਹ ਇਹਦੇ ਕਰਕੇ ਮੈਂ ਡਬਲ ਡੌਲ ਕਰ ਦਿੰਦਾ, ਇਹਦੇ ਪਰ ਵੀ ਮਿੱਟੀ ਲਾ ਦੇਣੀ ਥੋੜੀ ਥੋੜੀ।
ਉਹ ਗੰਨੇ ਕਰਕੇ ਵੀ ਚੂਹੇ ਆਈ ਜਾਣੇ ਨਾ।
ਹਾਂ ਹਾਂ।
ਐਤਕੀ ਚੂਹਾ ਹੈ ਬਹੁਤ ਆ। ਆਹ ਧਾਨ ਵਾਲੇ ਗੱਫਿਆਂ 'ਚ ਬਹੁਤ ਨਿਕਲਦੇ ਚੂਹੀਆਂ ਜੀ ਛੋਟੀ ਛੋਟੀਆਂ।
ਦੇਖ ਲੈ, ਰੂਟਾਵੇਟਰ ਕਾ ਵਾਹੁਣੇ ਕਰਕੇ ਖੇਤ ਵਧੀਆ ਬਣ ਜਾਂਦਾ।
ਨਾ, ਰੂਟਾਵੀਟਰ ਪਪੂਲਰ ਨੇ ਠੀਕ ਆ। ਸਾਫ ਨਾਲ ਊਂ ਵੀ ਸਾਫ ਲੱਗਦਾ ਵਾਹਿਆ ਵਾ। ਤਵੀਆਂ ਨਾਲ ਜਿੰਨਾ ਮਰਜ਼ੀ ਵਾਹ ਲਾ, ਜਿਕਣਾ ਹੁਣ ਆਹ ਲਾਗਾਂ ਲੂਗਾਂ ਹੀ ਰਹਿ ਜਾਂਦੀਆਂ ਤਵੀਆਂ ਨਾਲ।
ਜਿਹੜਾ ਬਾਹਰਲੇ ਬੂਟੇ ਉਹ ਦੇਖ ਲੈ ਕਿਹੋ ਜਿਹੇ ਹੁੰਦੇ ਆ।
ਹਾਂ, ਆਹ ਦੇਖ ਲੈ ਕਿਹੋ ਜਿਹਾ।
ਸਾਰੇ।
ਇਹ ਤਾਂ ਐਂ ਲੱਗਦਾ ਵੀ ਇਹ ਤਾਂ ਪਟਾ ਦੋ ਬਸ।
ਵਿੱਚ ਵਾਲੇ।
ਵਿੱਚ ਵਾਲੇ ਬਰੀਕ ਆ ਹਲੇ। ਗੰਨੇ ਨੂੰ ਦੇਖ ਲੈ, ਐਤਕੀ ਸਾਰਿਆਂ ਨੂੰ ਬਿਮਾਰੀਆਂ ਪਈਆਂ ਹੋਈਆਂ।
ਗੰਨੇ ਖਾ ਲਏ ਬਿਮਾਰੀਆਂ ਨੇ ਯਾਰ।
38 ਦਾ ਤਾਂ ਬਹੁਤਾ ਬੁਰਾ ਹਾਲ ਆ।
18 ਵੀ ਨਹੀਂ ਛੱਡਿਆ, 18 ਏ।
ਹਾਂ, ਯਾਨੀ ਕਿ ਹਲੇ ਤੇਰਾ ਹਾਂ ਠੀਕ ਆ।
95 ਬਚਿਆ ਵਾ ਹਲੇ।
95 ਗਵਾ ਗਾਹਾਂ ਨੂੰ 95 ਲੱਗਣ ਲੱਗ ਗਿਆ। 95, 2 ਸਾਲ ਚੱਲੂਗੀ, ਫੇਰ 95 ਨੂੰ ਵੀ ਆ ਜਾਣਾ ਕੁਛ।
95 ਵੀ ਖਾ ਜਾਣਾ।
ਫੇਰ 85 ਪਰ ਆਉਣਾ ਪੈਣਾ ਮੈਨੂੰ ਲੱਗਦਾ ਹੁਣ।
85 ਨਹੀਂ ਫੇਲ ਹੋਇਆ। 85 ਦੇ।
85 ਲੋਕ ਊਂ ਡਰਦੇ ਲਾਉਂਦੇ ਵੀ ਚੂਹਾ ਨਾ ਖਾ ਜਾਵੇ।
ਚੂਹਾ ਨਾ ਖਾ ਜਾਵੇ, ਤਾਂ ਬੰਦਾ ਵੀ ਬਹੁਤ ਖਾਂਦਾ।
ਉਹੀ ਗੱਲ ਆ।
ਚੂਹਾ ਤਾਂ ਇੱਕ ਪਾਸੇ ਰਿਹਾ।
ਪਰ ਰੇਟ ਬਹੁਤ ਆ 85 ਦਾ।
ਹੁਣੀ ਤੇ 4-400 ਵਿਕ ਰਿਹਾ ਪਰ।
ਉਹ ਤਾਂ ਆਲੂਆਂ ਵਾਂਗੂ ਸਟੋਰ ਕਰ ਲਵੇ।
ਹਾਂ, ਬਾਅਦ ਚ ਵੇਚੇ। ਹੁਣ ਜਿਹੜਾ ਰੇਹੜੀਆਂ ਵਾਲੇ ਲਈ ਫਿਰਦੇ, ਉਹਨੇ ਸੁੱਕਿਆ ਜਿਹਾ ਹੀ ਹੁੰਦਾ, ਦੇਖ ਲੈ ਤੂੰ ਗੰਨਾ।
ਉਹ ਸਟੋਰੇ ਕਰਿਆ ਵਾ ਹੁੰਦਾ ਉਹਨਾਂ ਨੇ।
ਗੰਨਾ ਆਉਂਦਾ ਬਾਹਰ ਤੇ ਮੈਨੂੰ ਲੱਗਦਾ ਉਹ, ਹਨਾ?
ਨਹੀਂ ਨਹੀਂ, 20-50 ਕੁਆਂਟਲ ਲੈ ਕੇ ਉਹਨਾਂ ਨੇ ਆਪਣਾ ਸਟੋਰ ਕਰ ਲੈਣਾ।
ਹਾਂ। ਹਾਂ, ਉਹ ਜਾਣੀ ਕਿ ਉਹਦੀ ਪੋਰੀ ਬਹੁਤ ਲੰਬੀ ਹੁੰਦੀ ਆ।
ਪੂਰੀ ਤਾਂ ਉਹੀ ਲੱਗੀ ਜਾਂਦੀ ਹੁੰਦੀ ਤਾਂ ਐਡੀ ਗਈ ਆ।
ਹਾਂ, ਉੱਥੇ ਵੀ ਬਾਹ ਦੇਣਾ ਤਾਂ ਮਾੜਾ ਜਿਹਾ ਤਾਂ ਰੂਟਾਵੀਟਰ ਨਾਲ।
ਕਿਹੜਾ ਉਹ ਗੰਨਾ ਕਿੱਥੇ?
ਹਾਂ, ਤੇ ਵਿੱਚੇ ਬੱਚੀ ਛੱਡ ਦੂੰਗਾ। ਆਹ ਗੰਨੇ ਨਾਲ।
ਉਹ ਗੰਨਾ ਰੱਖ ਲਿਆ ਹਲੇ, ਪਾਣੀ ਲੱਗਿਆ ਪਤਾ ਗਿੱਲਾ ਤਾਂ ਉਹ ਜੰਮਿਆ ਤਾਂ ਠੀਕ ਆ।
ਅੱਛਾ ਅੱਛਾ।
ਨਹੀਂ ਮੇਰੀ ਸਲਾਹ ਫਰਵਰੀ ਚ ਯਾਰ ਬੂਟੇ ਹੋਣੇ ਨਹੀਂ ਦਿੰਦੇ
ਆਹ ਪੱਛੀਆਂ ਹੀ ਸਿੱਟਣੇ ਆ ਫਿਰ ਤਾਂ।
ਆ ਬੂਟੇ ਐ ਦੇਖ ਲੈ ਵੀ ਤੂੰ ਗੰਨਾ ਹੁਣ ਵੀ ਸ਼ੌਰਾ ਦੇ ਲੈ, ਹਵਾ ਪੂਰਾ ਉਹ ਆ ਸ਼ੌਰਾ।
ਨਾ ਤਾਂ ਬੂਟੇ ਹੋਏ ਵੇ ਨਾ ਗੰਨੇ ਹੀ ਹੋਣ ਦਿੰਦੇ ਗੇ।
ਆ ਬੂਟੇ ਸਾਲੇ ਕੰਨਰ ਆ।
ਹਾਂ, ਐਂ ਲੱਗਦਾ ਜਿਕਣਾ ਐਤਕੀ ਲਾਏ ਬੰਨੇ ਆ।
ਆ ਪੰਜ ਬੂਟੇ ਖਰਾਬ ਆ, ਤਿੰਨ ਉਹ ਤਿੰਨ ਉਹ, ਆਹ ਪੰਜ ਛੇ ਬੂਟੇ ਖਰਾਬ ਹੋ ਗਏ, ਬਾਕੀ ਠੀਕ ਆ।
ਤਾਂ ਖੂੰਜੇ ਖਾਂਜੇ ਜੇ ਵਧੀਆ ਬਣ ਜਾਂਦੇ ਰੂਟਾਵੀਟਰ ਨਾਲ।
ਹਾਂ, ਕੁੰਜਾ ਵਧੀਆ ਬਣ ਜੂਗਾ।
ਨਹੀਂ ਤਾਂ ਤਵੀਆਂ ਤਾਂ 4 ਫੁੱਟ ਦੂਰ ਤੇ ਮੋੜਨੀਆਂ ਪੈਂਦੀਆਂ। ਗੰਨਾ ਇਹ ਤੇਰਾ ਕੱਖ ਵੀ ਬਹੁਤ ਹੋ ਗਿਆ ਇਹ 'ਚ, ਖੱਬਲ ਜੇ।
ਅੱਗੇ ਜੇ ਖੁੰਝੇ ਚ ਇੱਧਰ
ਆਹ ਤਾਂ ਨਿਕਲ ਆਉਣਾ ਇਹ ਬਥੇਰਾ। ਆ ਵਿੱਚ 25, ਵਿੱਚ 25 ਸਿੱਟ ਦੇਵੇ।
ਨਿਕਲਿਆ ਤਾਂ ਠੀਕ ਆ, ਨਹੀਂ ਵਾਹ ਦੇਣਾ ਇਹ। 25 ਨਹੀਂ ਸਿੱਟਣੀ ਹੈਗੀ, ਵਾਹ ਕੇ ਦੁਬਾਰਾ ਹੀ ਬੀਜ ਦੇਣਾ।
ਆਓ ਵਾਹੁਣੇ ਨੂੰ ਵੀ ਠੀਕ ਆ, ਕਿੰਨਾ ਕੁ ਕਿਆਰ ਆ ਜਾਈਏ ਹੋਵੇ।
ਤੇ ਜਿੱਥੇ ਗੰਨਾ ਸਿੱਧਾ ਹੁੰਦਾ ਨਾ, ਉੱਥੇ ਕੱਖ ਆਟੋਮੈਟਿਕ ਹੀ ਹੋ ਜਾਂਦਾ।
ਨਾਲੇ ਫਿਰ ਕੱਖ ਨਹੀਂ ਹੋਊਗਾ, ਸਾਫ਼ ਹੋ ਜਾਊਗਾ।
ਤਕੜੇ ਗੰਨੇ 'ਚ ਕੱਖ ਨਹੀਂ ਹੋਣਾ, ਮਾੜੇ 'ਚ ਕੱਖ ਵੀ ਹੋ ਜਾਂਦਾ। ਜਿਹੜਾ ਮਾੜੇ ਬੰਦੇ ਨੂੰ ਹਰੇਕ ਦਬਕਾ ਲੈਂਦਾ ਨਾ, ਉਹ ਕੰਮ ਆ।
ਹਾਂ ਹਾਂ, ਉਹੀ ਕੰਮ।
ਗੰਨਾ ਵੀ ਜੇ ਮਾੜਾ ਏ ਤੇਰਾ, ਕੱਖ ਨੇ ਦਬਕਾ ਲੈਣਾ।
ਤਗੜੇ ਜਿਹਾ ਉਹੀ ਬੂਝਾ ਮਾਰ ਦਿੰਦਾ ਉਹਨਾਂ ਗੰਨਾ।
ਹਾਂ, ਚੱਲ ਚਲੀਏ।
ਹੋਰ ਚੱਲ।
ਹੋਰ ਵੀ ਕਿੱਦਾਂ?
ਸਤਿ ਸ਼੍ਰੀ ਅਕਾਲ ਜੀ।
ਠੀਕ ਆ?
ਬੈਠੇ ਆ ਭਾਈ।
ਕੁਛ ਨਹੀਂ ਲੱਭਿਆ ਹੈਗਾ ਗੰਨੇ 'ਚ ਤਾਂ।
ਗੰਨੇ 'ਚ ਕਿਆ ਲੱਭਣਾ ਤਾਂ ਉੱਥੇ ਗੰਨੇ 'ਚ ਸਾਲਾ ਪੈੜ ਬਥੇਰੀ ਦੇਖ ਲੈ, ਇੱਕ ਦਿਨ ਹੀ ਆਲੇ ਫਿਰ ਉਹ। ਜੇ ਉੱਥੇ ਟਿਕ ਜਾਂਦੇ ਫਿਰ ਗੰਨਾ ਪੀੜ ਨਾ ਤਾ ਇਹਨਾਂ ਨੇ।
ਪਹਿਲਾਂ ਹਲੇ ਫੇਰ ਉਹਨਾਂ ਨੇ ਆਪਣੀ ਘਲਾੜੀ ਚਲਾਉਣੀ ਸੀ, ਲੱਗ ਗਏ ਉਹ।
ਉਹ ਚੱਲਦੀ ਚੱਲ ਤੇ ਸਾਲੇ ਲੱਗ ਗਏ ਹਨਾ, ਮੁੜ ਕੇ ਪੈੜ ਨਹੀਂ ਹੁਣ ਦਿਖੀ ਨਹੀਂ। ਕੱਲ ਪਰਸੋਂ ਉਹਨਾਂ ਨੇ ਖੇਤ ਪਾਇਆ ਹੈ, ਪਰਸੋਂ ਦੀ ਪੈੜ ਹੈ ਨਹੀਂ, ਲਾ ਕੇ ਤੱਪੜ ਮਾ ਪੈੜ ਹੁੰਦੀ ਨਹੀਂ।
ਇੱਕ ਗਿੱਲੇ ਖੇਤ ਦਾ ਹੀ ਫਰਕ ਰਹਿੰਦਾ,
ਹਾਂ,
ਠੰਡਾ ਰਹਿੰਦਾ।
ਇੱਕ ਸਾਲਾ ਜ਼ਿਆਦਾ ਉੱਥੇ ਆਉਂਦਾ ਜਿੱਥੇ ਇਹ ਹੈ ਤੇਰਾ ਸਾਲਾ ਕਿਆ ਕਹਿੰਦੇ ਉਹਨੂੰ, ਡੀਲਾ, ਗੰਡ ਗੰਡੋਲਾ ਡੀਲਾ, ਉਹਨੂੰ ਬਹੁਤ ਪੈਂਦਾ ਇਹ ਗੱਠੀ ਨੂੰ।
ਗੰਡ ਗੰਡੋਲਾ ਡੀਲਾ ਡੀਲਾ ਉਹਨੂੰ ਗੱਠੀ ਨੂੰ ਬਹੁਤ ਪੈਂਦਾ।
ਉਹਦਾ ਗੱਠੀ ਹੁੰਦੀ ਮਿੱਠੀ, ਇਹ ਜਿਹੜੀ ਡੀਲੇ ਵਾਲੀ ਹੈ, ਉਹ ਸਾਲਾ ਫਿਰ ਪੱਟਦਾ ਫਿਰੀ ਜਾਂਦਾ।
ਹਾਂ ਹਾਂ, ਆ ਪਰਾਲੀ ਬਹੁਤ ਢਕੀ ਆ।
ਲੈ, ਪਰਾਲੀ ਆ ਪਾ ਕੱਲ ਭਰੀ ਪਾ ਲੈ ਕੇ, ਪਤਾ ਨੀ ਕੌਣ ਪਾ ਲੈ ਗਿਆ, ਲੈ ਗਿਆ ਤਾਂ ਢਕੀ ਆ।
ਲੈ
ਮੈਂ ਕਿਹਾ ਮੈਂ ਤਾਂ ਭੈਣ ਜਦ ਨੂੰ ਅਸੀਂ ਜਮੀ ਭਰਨੀ ਜਾਨੂ ਕਰਾਂ ਥੱਲੇ ਲੱਗ ਜਾਣਾ
ਵਿਹਲਾ ਹੀ ਆ ਤੂੰ ਹੁਣ?
ਹੈ।
ਤੂੰ ਵਿਹਲਾ ਹੀ ਆ?
ਆ ਮਹਾਤੇ ਨੂੰ ਮੈਂ ਪਰਾਲੀ ਬਹੁਤ ਢਕੀ ਆ।
ਕਾਲੇ ਤੋਂ ਲੈ ਗਿਆ ਕੱਢ ਕੇ, ਪਤਾ ਨਹੀਂ ਲੱਗਿਆ ਕੌਣ ਲੈ ਗਿਆ।
ਲੈ ਹੱਦ ਹੋ ਗਈ।
ਆਪਾਂ ਨੇ ਹੁਣ
ਮੈਂ ਕਹਿੰਦਾ ਤੈਨੂੰ ਮੈਂ ਜਾ, ਮੈਨੂੰ ਕਿਹਾ, ਮੈਨੂੰ ਢੱਕ ਦੇ ਜਦ ਤੱਕ ਜਵੀ ਬੰਨਣੀ ਜਦ ਤੱਕ।
ਹਾਂ,
ਧੱਕਾ ਲਾ ਕੇ ਟਰੈਕਟਰ ਉੱਧਰ ਕਰਿਆ, ਉੱਥੇ ਭਰਿਆ ਹੋਣਾ ਗੰਨੇ ਦਾ। ਉਹਨੇ ਕਹਿਣਾ ਹਜੇ ਤੱਕ ਆਇਆ ਨਹੀਂ। ਸਤਿ ਸ੍ਰੀ ਅਕਾਲ ਜੀ। ਉਹਨੇ ਕਹਿਣਾ ਹਜੇ ਤੱਕ ਆਇਆ ਨਹੀਂ, ਮੈਂ ਗਾਲਾਂ ਕੱਢਣੀਆਂ ਮੈਨੂੰ।
ਕੋਈ ਗੱਲ ਨਹੀਂ, ਉਹਨੂੰ ਕਿਹੜਾ ਪਤਾ ਲੱਗਣਾ ਕਿੱਥੇ ਆ। ਇੱਥੇ ਦੂਜੀ ਦਾਰ ਲੈ ਜਾ ਇੰਨੇ।
ਨਹੀਂ, ਮੈਂ ਕਿਹਾ ਤਾਂ ਕਹਿੰਦਾ ਚੱਲ ਜਾਇਆ ਤੂੰ, ਕਹਿੰਦਾ ਆ ਜਾ ਬੈਟਰੀ ਲੈ ਕੇ ਆ ਜਾ ਖੇਤ ਨੂੰ।
ਹੂੰ ਹਾਂ,
ਹਾਂ,
ਬੈਟਰੀ ਅੱਛਾ ਚੱਲ ਲੈਣ ਜਾਣਾ।
ਚੱਲ ਫਿਰ ਤੂੰ ਵਿਹਲਾ ਹੀ ਆ ਹੁਣ।
ਮੈਂ ਟਰੈਕਟਰ ਤੇ ਸਟਾਰਟ ਕਰਕੇ ਖੇਤ ਮਾ
ਕਿਆ ਕਰਾਉਣਾ?
ਉਹ ਗੇੜਾ ਮਾਰ ਕੇ ਆਈਏ ਮਾੜਾ ਜਿਹਾ ਆਪਾਂ।
ਛੱਡਿਆ ਪਿਆ।
ਕਿੱਥੇ?
ਇਹਨਾਂ ਨੂੰ ਰੋਪੜ ਜਾਣ ਦੇ ਪਾ, ਉਹ ਜਾਣਾ ਉੱਥੇ ਫਾਰਮ 'ਚ ਕਣਕ ਦਿਖਾ
ਕਣਕ ਦੇਖ ਕੇ ਆਉਣੀ।
ਹਾਂ ਤਾਂ ਖਾਲ ਦੇਖਿਆ ਜਾ।
ਕੇ ਲਿਆਉਣੀ ਤੈਨੂੰ ਮਾੜੀ।
ਨਹੀਂ, ਮੈਂ ਕਿਤੇ ਹੁਣ ਪੀਯੂ ਦਾ ਇੰਜੀਨੀਅਰ ਆ।
ਨਾ ਨਾ ਜਾਇਆ, ਉਹ ਜਾਇਆ ਬਾਈ, ਖਬਰੇ ਤਾਂ ਕਹਿਣਾ 30 ਵਾਰੀ ਯੋਜਨੀ ਪੈਣੀ ਇਹ।
ਉਹ ਬੱਸ ਕਰ, ਉਹ ਬੱਸ ਕਰ।
ਕੀ ਪਤਾ ਹੈ
ਸਾਲਾ ਉਰਲੀ ਸਾਈਡ ਵੀ ਚੱਲ ਉਰਾਂ ਥੋੜੀ ਜੀ, ਪਰਲੀ ਸਾਈਡ ਥੋੜੀ ਜੀ ਹੈਗੀ, ਉਰਲੇ ਪਲਾਟ 'ਚ ਵੀ ਘੱਟ ਜੰਮੀ ਆ।
ਉਹਦਾ ਨਿਕਲਿਆ ਆਉਣੀ।
ਅੱਜ ਕਿੰਨੇ ਦਿਨ ਹੋ ਗਏ?
ਉਹਨੂੰ 13 ਤਰੀਕ ਦੀ ਬੀਜੀ ਆ।
ਹਾਂ, 13, ਹਜੇ ਤਾਂ ਫਿਰ 12 ਕੁ ਦਿਨ ਹੋਏ ਆ ਨਾ, ਸੌਰੀ 7 ਉਰਲੀ ਨੂੰ
5। ਹਾਂ, ਉਰਲੀ ਨੂੰ ਤਾਂ ਜ਼ਿਆਦਾ ਹੋ ਗਏ।
20 ਕੁ ਦਿਨ ਦੀ ਨੂੰ ਪਾਣੀ ਲਾ ਦੀ।
ਆਹੋ,
ਉਹ ਤਾਂ ਲੈ 20 ਤਰੀਕ ਦੇ ਬਾਅਦ ਪਾਣੀ ਲਾਉਣਾ। ਉਹ 3 ਤਰੀਕ 4 ਤਰੀਕ ਨੂੰ ਬੀਜੀ ਦੀ ਉਹ ਤਾਂ ਆਪਾਂ ਨੇ 5 ਨੂੰ।
ਹਾਂ,
ਸੁੱਕੀ ਨੂੰ ਢੇੜ
ਪਰਾਲੀ ਨੂੰ ਚੰਗੀ ਤਰ੍ਹਾਂ ਢੱਕ ਲਾ।
ਢਾਕੀ ਜੀ ਆ। ਹੁਣ ਤਾਂ ਮੈਂ ਹਫਤੇ ਤਾਂ ਝੁੱਲ ਨਾਲ ਡਲੇ
ਆ ਦੋਵੇਂ ਰੰਗ ਦੀ ਸਪਰੇਅ ਮਾਰਦੇ।
ਕਹਿੰਦੇ ਪਰਾਲੀ ਚੱਕਦੇ, ਪਰਾਲੀ ਚੱਕਦੇ, ਇੱਥੇ ਲੁਕੋ ਕੇ ਰੱਖਣੀ ਪੈਂਦੀ ਆ।
ਕੋਈ ਉਹ ਊਂ ਲੈ ਕੇ ਆਉਣਾ ਕੋਈ 10 ਬੂਲੀਆਂ
ਉਹ ਨਹੀਂ, ਹੁਣ ਗਰਾ ਲਾ ਬੰਦ ਕਰਿਆ ਹੋਇਆ ਬਾਈ, ਉਹ ਪਾਣੀ ਪੈ ਜਾਣਾ ਉੱਥੇ ਜਿੱਥੇ ਪੂਲੇ ਚੱਕ ਲੈ ਗਿਆ ਅਗਲਾ।
ਕਿਸੇ ਨੂੰ ਚਾਹੀਦੀਆਂ ਹੋਣੀਆਂ, ਨੇੜੇ ਤੇੜੇ ਇੱਥੇ ਹੀ ਆ, ਹੋਰ ਕਿੱਥੇ ਜਾਣੀਆਂ।
ਉਹ ਬਾਈ ਨੂੰ ਆਪੇ ਬੰਨ ਲਓ, ਸਾਰੇ ਕਾਨੇ ਗਲ ਗਏ।
ਜੇ ਮੈਨੂੰ ਬੰਨਣੀ ਆਉਂਦੀ ਹੁੰਦੀ ਮੈਂ ਗੱਦੀ ਨਾ ਬੰਨ ਦਿੰਦਾ।
ਬੰਦਾ ਦੇਖ ਲਓ ਯਾਰ, ਪੈਸੇ ਦੇ
ਇਹਦਾ ਮੈਨੂੰ ਜਿੱਥੇ ਤਾਈਂ ਦਿਖਦਾ ਵੀ ਟੀਨਾਂ ਹੀ ਲਾਉਣੀਆਂ ਪੈਣੀਆਂ ਜੇ, ਪਰ
ਟੀਨੇ ਹੀ ਲਾ ਦੇ ਇਹਦੇ ਪਰ।
ਟੀਨਾਂ ਹੀ ਲਾਉਣੀਆਂ ਪੈਣੀਆਂ, ਦਿਖਦਾ ਹੀ ਆ ਮੈਨੂੰ।
ਉਹ
ਸਾਰੇ ਕਾਨੇ ਗਲ ਗਏ ਯਾਰ।
ਭਈਏ ਦਾ ਸਾਲਾ, ਭਈਏ ਦਾ ਕੰਮ ਖਰਾਬ ਕਰਿਆ ਭਈਏ ਨੇ। ਜਾਂ ਤਾਂ ਕਹਿੰਦਾ ਲੜੇ ਲਿਆ ਸਰਦਾਰ ਜੀ, ਮੈਂ ਬੰਨ ਸਾਲਾ ਬਾਹਰ ਨੂੰ ਚੜ ਗਿਆ।
ਆਇਆ ਹੈ ਨਹੀਂ।
ਆਇਆ ਹੈ ਨਹੀਂ। ਹੁਣ ਪਿੱਛੇ ਚੜਨ ਲੱਗਿਆ ਤਾਂ ਕਹਿੰਦਾ ਫੇਰ ਮੁੜ ਗਿਆ ਸਾਲਾ, ਕਹਿੰਦਾ ਭੀੜ ਹੈ, ਪਤਾ ਨਹੀਂ ਬਹਾਨੇ। ਹੁਣ ਫੇਰ ਕੱਲ ਨੂੰ ਫੋਨ ਕਰਤਾ ਇਹਨੂੰ, ਫੋਨ ਕਰਕੇ ਪੁੱਛਦਾ ਹੈ ਵੀ ਮੈਂ ਤੈਨੂੰ ਕਿਰਾਇਆ ਹੀ ਭੇਜ ਦੇਣਾ, ਤਾਂ ਬੰਦੇ ਦਾ ਕਿੰਨਾ ਕਿਰਾਇਆ ਲੱਗਦਾ?
500 ਰੁਪਈਆ।
1000 ਰੁਪਇਆ ਉਹਨੂੰ ਫਾਲਤੂ ਦੇ ਦੂੰਗਾ, ਇੱਕ ਵਾਰੀ ਝੁੰਗੀ ਬਣ ਜਾਵੇ ਬਸ, ਉਹਦੇ ਦਿਹਾੜੀਆਂ ਉਹਦੀ ਅਲੱਗ। ਠੀਕ ਨਹੀਂ ਗੱਲ?
ਆਏ ਹਾਏ, ਕਰ ਲਾ ਉਹਦੇ ਜੇ ਬੰਨਣੀ ਆਉਂਦੀ ਆ।
ਕਰਾਂ ਗੱਲ? ਠੀਕ ਨਹੀਂ ਵੀਰ? ਦੇ ਦੂੰਗੇ ਕਿਤੇ ਨਹੀਂ ਯਾਰ,
ਯਾਰ ਇੱਥੇ ਹੋਰੇ ਦੇਖ ਲਓ ਕੋਈ ਬੰਨਣੇ ਵਾਲਾ, ਉਹਨੂੰ ਜ਼ਰੂਰ ਭੇਜਣੇ ਬਿਹਾਰ ਵਾਲੇ ਇੰਨੇ ਨੂੰ ਅਗਲੇ ਨੇ ਬੰਨ ਜਾਣੀ ਜਿਹਨੇ ਉਹਨੂੰ ਕਿਰਾਇਆ ਦਊਂਗਾ।
ਬੰਨਣੇ ਵਾਲਾ ਦਿਖਦਾ ਨਹੀਂ ਮੈਨੂੰ।
ਭੈਣੀ ਵਾਲਾ ਬੰਨ ਸਕਦਾ ਤਾਂ ਉਹਨੂੰ ਪੁੱਛਿਆ ਤਾਂ।
ਉਹ ਵਿਚਾਰੇ ਸਟੰਟ ਪਏ ਵੇ ਆ, ਉਹਦੇ ਬੰਨ ਨਹੀਂ ਹੋਣੀ, ਕਹਿੰਦਾ ਨਹੀਂ ਮੈਂ ਬੰਨ ਦੇਣੀ ਸੀ ਮਾਨੇ ਦੀ।
ਅੱਛਾ ਮੰਨੇ ਦੇ। ਹਾਂ,
ਹਾਂ, ਨਹੀਂ ਤਾਂ ਬੰਦੇ ਹੈਗੇ ਤੇ ਆਪਣੇ ਤਾਂ ਪੱਕੇ।
ਉਹ ਤਾਂ ਬਹੁਤ ਟ੍ਰੇਨਡ ਬੰਦੇ ਆ।
ਹੋਰ ਉਹ ਕਹਿੰਦਾ ਮੇਰੇ ਸਟੰਟ ਪਏ ਵੇ ਯਾਰ, ਕਹਿੰਦਾ ਮੈਂ ਤੇ ਉੱਪਰ ਚੜ੍ਹ ਨਹੀਂ ਹੋਣਾ ਹੁਣ।
ਉਹ ਤਾਂ ਗੁਰਦੁਆਰਿਆਂ 'ਚ ਬਹੁਤ ਛੰਨਾ ਬੰਨਦਾ।
ਕਿ ਦੱਸ ਦੀ ਬੈਠ ਜੀ ਕੁਰਸੀ ਦਾ।
ਉਹ ਟੀਨਾ ਦੀ ਬਣਾ ਦੇ ਯਾਰ।
ਤੂੰ ਕਿੱਥੇ ਬੰਨ ਲੂੰਗਾ ਬਾਈ?
ਹਾਂ, ਤੂੰ ਬੰਨ ਲੂੰਗਾ।
ਲੈ
ਹੋ ਟੀਨਾ ਨਹੀਂ ਲੋਟ, ਟੀਨੇ ਪਵਾ ਦੇ ਉੱਪਰ ਚਾਦਰ ਮੋਟੀ ਜੀ।
ਹੂੰ ਹੂੰ
ਦੁੱਲੇ ਨਹੀਂ ਪਾ ਦੇਣੀ ਨਾਲੇ
ਪਵਾ ਦੋ ਯਾਰ, ਟੀਨਾ ਦੀ ਉਹ ਬਣਵਾ ਦੋ।
ਹੋਰ ਕਿਆ, ਨਾਲੇ ਚੌਂਕੀ ਨਹੀਂ ਨਾਲੇ ਕੁਛ ਨਹੀਂ।
ਰੰਗ ਕਰਕੇ, ਟੀਨਾਂ ਨੂੰ ਰੰਗ ਕਰਦੇ ਕੁਝ ਨਹੀਂ ਹੋਣਾ ਹੈਗਾ, ਸੈੱਟ ਹੋ ਜਾਣਾ ਇਹਨੇ। ਠੀਕ ਨਹੀਂ ਗੱਲ?
ਆਹ ਦੋਲੇ ਸਭਾ ਗਿੱਠ ਗਿੱਠ ਬਾਹਰ ਕਢਾ ਲਈ, ਵਧੀਆ ਲੱਗੂਗੀ।
ਆਹ ਗਰਮੀ ਮੈਂ ਕਿਹਾ ਖਾਲੀ ਗਰਮ ਕਿਆ ਹੋਣਾ ਹੈ ਫੇਰ ਗਰਮੀ ਤੇ ਇੱਥੇ ਫੇਰ ਵੀ ਨਹੀਂ ਬੈਠਣਾ ਉੱਥੇ, ਟੱਪਣੀਆਂ ਨਹੀਂ, ਛਾਵਾਂ ਹੋਣੀ ਪਹਿਲਾਂ ਤੂੰ ਤਾਂ ਦੀ।
ਗਰਮੀ 'ਚ ਔਖਾ ਲੱਗਣਾ ਥੋੜਾ ਜਿਹਾ। ਆਪਣੀਆਂ
ਉਹ ਗਰਮੀਆਂ 'ਚ ਉੱਪਰ ਕੋ ਪਾ ਦੀ ਉਹਦੇ ਆ ਪਰਾਲੀ ਦੀ ਪੂਲੀਆਂ ਸੜਦੀ ਜ਼ਿਆਦਾ, ਤੈਨੂੰ ਗਰਮੀ ਨਹੀਂ ਹੁੰਦੀ ਹੈਗੀ।
ਉਹ ਮੈਂ ਤਾਂ ਕਹਿੰਦਾ ਉਹੀ ਬਣਾ ਯਾਰ ਟੀਨਾਂ, ਨਾਲੇ ਵਜਨ ਨਹੀਂ ਹੋਣਾ, ਕੁਝ ਨਹੀਂ ਹੋਣਾ, ਠੀਕ ਹੈ।
ਉਹ ਡਾਊਨ ਸੀਲਿੰਗ ਕਰਾ ਲਈ, ਡਾਊਨ ਸੀਲਿੰਗ।
ਐਡਾ ਬਜਟ ਨਹੀਂ ਹੈਗਾ ਆਹ, ਪਹਿਲਾਂ ਹੀ ਘਾਟੇ 'ਚ ਗਏ ਹੋਏ ਆ।
ਉਹਦੇ ਨਾਲ ਤਾਂ ਮੇਰੀ ਗੱਲ ਸੁਣ ਲੈ, ਟੀਨ ਪਾਉਣੀ ਆ ਨਾ ਚਾਹੇ ਇਹਦਾ ਛੇਜਾ ਵੀ ਕਢਵਾ ਲਈ ਐਂ ਥੱਲੇ ਨੂੰ ਮੂਹਰੋਂ ਐਂ ਐਂ, ਇਹ ਵੱਧ ਵੀ ਜਾਊਗੀ ਹੋਰ ਫੁੱਟ ਫੁੱਟ ਵਧਾਉਣੀ ਜੇ, ਸਮਝਿਆ ਗੱਲ?
ਉਹੀ ਕਿਹਾ ਮੈਂ, ਫੁੱਟ ਫੁੱਟ ਛੇਜਾ ਕਢਾ ਲਈ ਬਾਹਰ ਨੂੰ।
ਹੋ।
ਫਾਈਬਰ ਵਾਲੀ ਫਿਰ ਆਪਾਂ ਨੇ ਦੂਏ ਲੋਟ ਵੀ ਲਾਉਣੀ, ਜਿਹੜੀ ਐ ਫਾਈਬਰ ਲਿਆ ਕੇ ਨਾ ਲੰਬੀ ਐ, ਜਿਹੜੀ ਐ ਕੱਟ ਜੇ ਪਾ ਕੇ ਲੱਗਦੀ ਹੁੰਦੀ।
ਉਹ ਫਾਈਬਰ, ਮੇਰੀ ਗੱਲ ਸੁਣ ਲੈ।
ਸਮਝੇ? ਆ ਗਈ ਦਿਮਾਗ 'ਚ? ਉਹ ਚੀਜ਼ ਬਣ ਲਵਾ ਦੇ ਟੀਨਾ ਲਵਾ।
ਉਹ ਫਾਈਬਰ ਲਿਆ ਜਿਹੜੀ ਫਾਈਬਰ ਲਿਆ।
ਜਿਕਣਾ ਝੂਲੇ ਨੂੰ ਲਾਈ ਵੀ ਹੈ ਮੇਰੇ ਵਾਲੇ ਨੂੰ, ਉਹਨੇ ਕੱਟ ਕੱਟ ਕੇ ਹੈ।
ਹਾਂ, ਟੀਨਾ ਲਵਾ ਦਈਏ ਫਿਰ, ਟੀਨਾ ਹੀ ਲਵਾ ਦਈਏ।
ਹੋਰ ਕਿਆ।
ਟੀਨਾ ਹੀ ਲਵਾ ਦੇ ਯਾਰ, ਹੱਥ ਵੀ ਦੇਖੀ ਜਾਊਗੀ।
ਇਹਨੂੰ ਆਪਾਂ ਵੱਢ ਕੇ ਨੜਿਆਂ ਦਾ ਬਗਲ ਕਰ ਦਿੰਦੇ ਉਰੇ ਲੱਗ ਲੱਗ।
ਹਾਂ,
ਆਹੀ ਨੜਿਆਂ ਦਾ ਇੱਥੇ ਲੱਗ ਲੱਗ ਬਗਲ ਕਰ ਦਿੰਦੇ ਆ।
ਆ ਬੋਲ ਖਾਲ ਮਾਰ ਕੇ ਨਾ ਵਿੱਚ ਖੜੇ ਕਰਦੇ
ਟੀਨ।
ਬਸ ਹਾਂ, ਬਗਲ ਹੋ ਜਾਣਾ ਯਾਰ।
ਨੜੇ, ਬਸ ਬਗਲ ਹੋ ਗਿਆ।
ਹਾਂ, ਟੀਨ ਦੀ ਉਹ ਕਰਾ ਦੇ ਯਾਰ, ਤੂੰ ਰਹਿਣ ਦੇ।
ਹਵਾ ਨਹੀਂ ਆਉਂਗੀ ਨਾਲੇ ਸਿਆਲ ਚ।
ਕਾਦੇ ਇਹਦੇ ਨਾਲ ਨਾਲੇ
ਹੋਰ ਕਿਆ, ਨੜੇ ਦੀ ਸਾਰੇ ਪਾਸੇ ਐਂ ਕਰਾ ਦੇ, ਹਵਾ ਨਹੀਂ ਵੱਜੂਗੀ
ਨਾ ਗੱਲ ਨਹੀਂ ਨਾ ਬਾਤ ਤਾਂ ਚੁੱਪ ਕਰਕੇ, ਠੀਕ ਨਹੀਂ ਗੱਲ?
ਨਾ। ਹੋਰ ਕਿਆ, ਮੈਂ ਕਹਿੰਦਾ ਜੀ ਇਹਨੂੰ
ਨਾਲੇ ਵਿੱਚ ਧੂਣੀ ਜਿਸ ਤਰ੍ਹਾਂ ਮਰਜ਼ੀ ਲਾਈ ਬੈਠੀ ਰਹਿ ਸੋ ਲੋਹੇ ਵਾਲੀ ਚ।
ਉਹ ਆਪਣੀ ਡੇਕਾਂ ਨਾਲ ਹੋ ਜਾਣਾ ਸ਼ਾਮਾਂ ਤਾਂ ਇਹਦੇ ਪਰ ਸ਼ਾਮਾਂ ਹੀ ਰਹਿਣੀ ਹੈ।
ਚਾਹ ਤਾਂ ਤੈਨੂੰ ਤੂੰ ਤੇ ਨਹੀਂ ਕਰ ਦੇਣੀ ਅਗਲੇ ਸਾਲ।
ਹਾਂ, ਆਹ ਢੇਕ ਨੇ ਵੀ ਕਹਾ ਢੇਕ ਦੇ ਕੇ ਜਾਂਦੇ, ਡੇਕਾਂ ਨੇ ਕਰ ਦੇਣੀ।
ਤੂੰ ਤਾਂ ਸਭ ਤੋਂ ਤੇਜ਼ ਭੱਜਦਾ।
ਹਾਂ, ਆਪਣਾ ਲੋਟ ਆ ਜਾਣਾ ਕੰਮ।
ਤੂੰ ਤੇ ਤੈਨੂੰ ਛਾਵਾਂ ਕਰੀ ਲੈ ਅਗਲੇ ਸਾਲ।
ਆ ਸਮਾਨ ਘਰ ਨੂੰ ਲੈ ਜੀ, ਉਹਨੂੰ ਰੋਜ਼ੇ ਛੱਡ ਕੇ ਜਾਈਆਂ। ਆ ਵੀਰ, ਆ ਸਮਾਨ ਘਰ ਨੂੰ ਚੱਕ ਕੇ ਜਾ।
ਉਹ ਕੋਈ ਨਹੀਂ ਚੱਕਦਾ ਸਮਾਨ ਨੂੰ ਹੀ, ਜਦੋਂ ਮਹਿੰਗਾ ਸਮਾਨ ਉਰੇ ਪਿਆ।
ਉਹ ਜਾਮਣ ਜਾਮਣ ਦੇ ਕਿਆ ਸੋਹਣੀ ਵਧੀਆ
ਉਹ ਨਹੀਂ, ਇੱਥੇ ਫਿਰ ਆਇਆ ਛੋਟਾ ਸਮਾਨ ਨਹੀਂ ਮਿਲਦਾ ਯਾਰ, ਫਿਰ ਜੇ ਕੋਲ ਲੈ ਗਿਆ।
ਉਹ ਉੱਥੇ ਰੱਖ ਦੇ ਅੰਦਰ ਲਾ ਗਿਆ, ਫਿਰ ਚੱਕ ਲੈ ਜਾਂਦੇ ਆ ਬਾਅਦ।
ਹੂੰ
ਉਹ ਵੀ ਕੱਢਣਾ ਆਪਾਂ ਨੇ ਫੱਟਾ ਹੈ ਇਹਦੇ ਵਾਲਾ, ਥ੍ਰੈਸ਼ਰ ਵਾਲਾ।
ਚੱਲ ਕਾਹਤੇ?
ਔਰ ਤੂੜੀ ਤੜੀ ਇੱਧਰ ਦੇ ਅੰਦਰ ਕਰਾ, ਇੱਧਰ ਨੂੰ ਸੰਦਾ ਬਾੜੀਏ, ਸਾਰਾ ਬਾਹਰ ਗਲਦਾ ਖੜਾ।
ਆਹਾ, ਆਹ ਹੁਣ ਤਾਂ ਬਹੁਤ ਜਗ੍ਹਾ ਬਣ ਗਈ।
ਹੁਣ ਕਿਹੜਾ ਚਾਹੀਦਾ ਆਪਾਂ ਨੂੰ।
ਹੂੰ
ਤਵੀਆਂ ਵੀ ਵੜ ਸਕਦੀਆਂ, ਉਹ ਧੋ ਕੇ ਅੰਦਰ ਵੜਦੀ ਇਹਨਾਂ ਨੂੰ।
ਹਾਂ, ਤਵੀਆਂ ਚਲੇ ਜਾਣੀਆਂ ਨਾ।
ਹੁਣ ਲੈ ਜਾਣੀ ਅੰਦਰ।
ਖੜਾ ਲੈਣੀਆਂ ਅੰਦਰ ਮੈਂ ਲਾਉਣਾ ਸਮਾਨ।
ਆ ਫੱਟਾ ਫੱਟਾ ਚੱਕ ਕੇ ਲਾ ਦਿੰਦੇ
ਕੱਲਾ ਫੱਟਾ ਚੱਕ ਦੇ,
ਆਹ ਟੀਨਾ ਦੇ ਤੂੜੀ ਦੇ ਨਾਲ ਹੀ ਲਾ ਦੇਣਾ ਥੋੜਾ, ਤੂੜੀ ਨਹੀਂ ਗਿਰੂ ਇੱਧਰ।
ਅੰਦਰ ਨਹੀਂ ਲੱਗਣਾ ਹੈਗਾ। ਅੱਛਾ ਆਏ ਲੋਟ ਫੇ ਤੂੜੀ, ਫੇ ਤੂੜੀ ਕੱਢਣੀ ਔਖੀ ਹੋਣੀ ਤੈਨੂੰ ਸਾਰੀ ਤਾਂ ਇਹਨੇ ਘੇਰ ਲੈਣਾ ਜਗ੍ਹਾ ਤੇਰੀ ਉਹਨੇ ਤਵੀਆਂ ਨੇ।
ਕਾਹਤੇ ਆਏ ਲੋਟ ਉਹ ਛੇੜਦੇ ਨਹੀਂ ਆਪਣੇ, ਉਹ ਟੀਨਾ ਪੱਟਣੀਆਂ ਨਹੀਂ ਅਸੀਂ। ਕਾਹਨੇ? ਨਾ ਨਾ, ਬਥੇਰੀ ਜਗ੍ਹਾ ਤੂੜੀ ਨੂੰ।
ਨਹੀਂ ਨਹੀਂ, ਇਹਨੂੰ ਇੱਧਰ ਲਾ ਦੀ ਫੱਟੇ ਨੂੰ ਉਧਰ ਗੈਲ।
ਕਿੱਧਰ? ਚਲੋ ਇੱਧਰ ਲਾ ਦਿੰਦੇ।
ਤੁਸੀਂ ਥੋੜਾ ਜਿਹੜਾ ਥੱਲੇ ਮਿੱਟੀ ਜਿਹੀ ਦਿੱਤਾ ਵਾ, ਗਾਲ ਜਾਣਾ ਉਹਨੇ।
ਨਾ, ਮਿੱਟੀ 'ਚ ਨਹੀਂ ਹੈਗਾ, ਉੱਟਾਂ ਪਰ ਆਏ।
ਆਹ ਦੇਖ ਇੱਧਰ ਮਿੱਟੀ ਚੜੀ ਪਈ।
ਆ ਹੁਣ ਆ ਗਈ ਕਲੀ ਇੱਥੇ ਇੱਥੇ
ਉਹੀ ਕਹਿੰਦਾ ਵੀ ਮਿੱਟੀ ਗਲ ਜਾਂਦਾ।
ਹੁਣ ਆਈ
ਮੈਂ ਕਿਹਾ ਥ੍ਰੈਸ਼ਰ ਵੇਚੀਏ, ਬੂਟੇ ਦਾ ਪਟਾ ਦੇ ਸਾਰੇ।
ਲੈ
ਲੈ ਰਗੂਲਰ ਵਾਲੇ ਨਿਕਲ ਜਾਂਦੀ ਹੈ।
ਥ੍ਰੈਸ਼ਰ, ਓ ਥ੍ਰੈਸ਼ਰ ਮੈਂ ਫੋੜ ਚੱਲੂ ਹੁਣ।
ਹਾਂ, ਫੋੜ ਖੜਾ ਦੇ ਕਰੂੰਗੇ ਤਾਂ ਕਿਆ
ਮੈਂ ਤਾਂ ਕਹਿੰਦਾ ਵੇਚ ਕੇ ਪਰੇ ਕਰੀਏ,
ਲੈ।
ਚੰਬੌਕੇ ਦਾ ਦੇਖ ਲਈ, ਹੁਣ ਤਾਂ ਕੁਝ ਨਹੀਂ ਮਿਲਣਾ ਤੈਨੂੰ।
ਜਦੇ ਵੇਚਣਾ ਹੁਣ ਤਾਂ ਉਹੜਾ ਵੇਚਣਾ।
ਫਿਰ ਜੇ ਸ਼ੁਰੂ ਹੋਣ ਤੇ ਪਹਿਲਾਂ ਵੇਚੀ ਜੇ ਜੀ ਕਰਦਾ ਤੇਰਾ।
ਕਿਆ ਲੋੜ ਹੈ ਯਾਰ, ਖੜਾ ਹੈ
ਹੁਣ ਇਹ ਕਹਿੰਦਾ ਅਸੀਂ ਤਾਂ ਕੁਝ ਨਹੀਂ ਕਹਿੰਦੇ।
ਨਾ
ਵੇਚਣੀ ਚੀਜ਼ ਸੌਖੀ ਆ, ਲੈਣੀ ਬਹੁਤ ਔਖੀ ਆ।
ਵੀ ਔਖੀ ਹੈ, ਖੜਾ ਖੜਾ ਰਹਿਣ ਦੇ।
ਹਾਂ
ਨਿਕਲਦੀ ਤਾਂ ਹੈ ਆਪਣੀ ਕਣਕ ਬੂਟਿਆਂ ਵਾਲੀ, ਸਾਨੂੰ ਕੱਢ ਲੈ।
ਹਾਂ, ਐਤਕੀ ਫੇਰ 3-4 ਕਿੱਲੇ ਹੋ ਜਾਣੇ।
ਹਾਂ,
ਜਿਹਦੇ ਕੋਲ
ਤੁਹਾਡੇ ਕੋਲ 2 ਕਿੱਲੇ ਤਾਂ ਬੀਜ ਤੇ, ਪਰ ਤੁਸੀਂ ਦੂਏ ਨਹੀਂ ਬੀਜਣੇ ਹੈਗੇ ਹੈਂ।
ਉਹ ਵੀ ਵੇਚਣੀ,
ਉਹ ਤਾਂ ਹੁਣ ਬੂਟਿਆਂ ਦਾ ਸੌਦਾ ਹੁਣ ਗੱਲ ਚੱਲਦੀ ਹੈ, ਜੇ ਹੋ ਗਿਆ ਠੀਕ ਹੈ, ਨਹੀਂ ਆਉਟਾ ਦੂੰਗਾ।
ਉੱਥੇ ਜਵੀ ਬੀਜ ਦਿਓ ਉੱਥੇ।
ਕਿੱਥੇ?
ਉਹ ਜਵੀ ਬੀਜਣੀ ਆ।
ਉੱਥੇ ਤਾਂ ਜਵੀ ਬੀਜਣੀ ਹੈ।
ਹਾਂ
ਉਹ ਯਾਰ ਉਹਨਾਂ ਨੂੰ ਕਹੇ ਪਾਣੀ ਬੰਦ ਕਰੋ ਉਹਨਾਂ ਦਾ। ਮੈਨੂੰ ਉਹਨੇ ਕੱਲ ਵੀ ਕਿਹਾ, ਕਹਿੰਦਾ ਬਾਈ ਗੱਡੀ ਨਹੀਂ ਬਣਨੀ ਮੇਰੀ, ਕਹਿੰਦਾ।
ਹਾਂ,
ਕਾਲੇ ਨੂੰ ਫੋਨ ਕਰਾਂ,
ਕਮੜਾ ਪਾਣੀ ਬੰਦ ਕਰ ਦੇਗਾ।
ਹੂੰ ਕਰੀ
ਚੱਕ ਲੂਗਾ।
ਜੰਮਿਆ ਹੀ ਜੰਮਿਆ ਹੀ ਆ ਜਾ।
ਹਾਂ, ਵਾਹ ਜੀ ਵਾਹ, ਆ ਦੇਖ, ਆ ਦੇਖ।
ਹੂੰ ਹੂੰ
ਦੋ ਚਾਰ ਦਿਨ ਚ ਦਿਖਣ ਲੱਗੂਗੀ ਹਲੇ।
ਇਹ ਲੈ ਮੱਥਾ।
ਹੂੰ। ਬਹੁਤ ਖਰਚਾ ਹੋਇਆ ਮੇਰਾ ਹੁਣ ਤਾਂ।
ਉਹ ਜੰਮੂਗੀ ਹੁਣ ਤਾਂ।
ਹੁਣ ਤਾਂ ਡਰਿਲ ਕਰੀ ਵੀ ਆ।
ਡਰਿਲ ਕਰੀ ਵੀ ਆ, ਦੇਖ ਐਂ ਲਾਈਨਾਂ ਦਿਖਣ ਲੱਗ ਗਈਆਂ।
ਹੂੰ।
ਲੈ ਕੈੜੀ ਦੇ ਕਿੰਨੀ ਹੋਈ ਪਈ ਧਰਤੀਆਂ ਗਿੱਲ ਪਈ ਲੈ।
ਹੂੰ, ਗਿੱਲ ਤਾਂ ਬਹੁਤ ਹੈ।
ਪਹਿਲਾਂ ਹਵਾ ਪੈ ਗਈ ਤੀ ਇਹਨੂੰ, ਬਾਕੀ ਬੀਜ 'ਚ ਜਾਨ ਨਹੀਂ ਤੀ ਅਸਲ ਚ।
ਬੀਜ ਵੀ ਦੋ ਗਲਾ ਨਿਕਲ ਗਿਆ ਉਹ ਬੀਜ ਖਰਾਬ ਆ।
ਵਾਹ, ਖੇਤ ਇੱਕ ਵਾਰੀ ਦੇਖ ਕਿੰਨਾ ਵਧੀਆ ਬਣ ਗਿਆ ਹਨਾ।
ਆਹ ਦੇਖ, ਆਹ ਸਾਰੀ ਜੰਮਦੀ ਆ। ਆਹ ਦੇ ਬਾਈ ਕਿਵੇਂ ਜੰਮਦੀ ਆ।
ਹੁਣ ਕਿਹੜਾ ਬੀਜ ਬੀਜਿਆ ਦਾ?
ਹੁਣ ਜੇ ਜੀ 87 ਬੀਜਿਆ।
187 ਹੈ
ਹੂੰ, ਥੋੜਾ ਜਿਹਾ ਕਹਿੰਦੇ ਕੱਦ ਜ਼ਿਆਦਾ ਕਰਦੀ ਆ, ਵੀ ਸਪਰੇਅ ਹੁੰਦੀ ਤੇ ਕੱਦ ਰੋਕਣੇ ਵਾਲੀ।
ਨਾ ਨਾ, ਇੰਨਾ ਕੋਈ ਜ਼ਿਆਦਾ ਕੱਦ ਨਹੀਂ ਹੈਗਾ 187 ਦਾ।
ਹਾਂ, ਮੈਂ ਕੋਈ ਗੱਲ ਨਹੀਂ, ਜੇ ਲੋੜ ਵੀ ਮਾਰ ਦਾਂਗੇ।
ਨਹੀਂ ਨਹੀਂ, ਇਹ ਪਾਣੀ ਥੋੜਾ ਜਿਹਾ ਘੱਟ ਮੰਗਦੀ ਆ।
87, ਹਾਂ ਹਾਂ।
ਹੂੰ। ਇੱਕ ਊਂ ਡਾਕਰ ਆ ਇਹ, ਇਹਨੂੰ ਪਾਣੀ ਹਿਸਾਬ ਦਾ ਹੀ ਰੱਖਿਓ ਬਸ, ਹਾਂ
ਹੂੰ। ਗਿਰੇ ਨਾ ਬਸ, ਕਹਿਣ ਦਾ ਭਾਵ ਆ। ਚੱਲ ਬਾਕੀ ਜਿਹੜੀ ਕਿਸਮਤ ਚ ਕਿਤੇ ਨਹੀਂ ਜਾਂਦੀ। ਇਹਨੇ ਮੇਰਾ ਘਾਟਾ ਪਾ ਵੀ ਪੂਰਾ ਕਰਨਾ, ਜਿਹੜੀ ਜੰਮੀ ਨਹੀਂ ਉਹਦਾ ਵੀ।
ਕਰ ਦੇਣਾ ਇਹਨੇ।
ਉੱਥੇ ਜੰਮੀ ਹੋਈ ਉਰੇ ਦਿਖਦੀ ਨਹੀਂ ਹਲੇ। ਦੇਖੀਏ ਪੱਟ ਕੇ ਮਾੜਾ ਜਿਹਾ ਸਿਆੜ। ਆਹ ਸਿਆੜ ਨਹੀਂ ਹੈਗਾ ਉਰੇ।
ਆ ਦੇਖ, ਆ ਦੇਖ,
ਹਾਂ, ਲੱਗ ਗਈ ਨਿਕਲਣਾ।
ਲੈ।
ਕੈੜੀ ਪਈ ਜਗ੍ਹਾ ਦੇਖ ਲੈ, ਫਿਰ ਵੀ ਜੰਮਦੀ ਆ। ਸਿਆੜ ਆ ਏ, ਆ ਦੇਖ, ਆ ਦੇਖ, ਆ ਏ, ਆ ਨਿਕਲਦੀ ਆ ਹਲੇ ਹਨਾ। ਆ ਦੇਖ ਵਿੱਚ ਹਨਾ।
ਹੂੰ, ਡਾਕਰ ਆ ਨਾ, ਨਿਕਲੂਗੀ ਹੌਲੀ ਨਿਕਲਦੀ ਆ, ਟਾਈਮ ਲੈਂਦੀ ਆ ਡਾਕਰ।
ਹੂੰ, ਡਾਕਰ ਹੈ। ਆ ਦੇਖ ਹੁਣ ਉਰੇ ਦਿਖਦੀ ਆ, ਦੇਖ ਆ ਦੇ ਸਿਆੜ ਆ ਦੇ, ਆ ਦੇ ਜੰਮੇ ਵੇ।
ਹਾਂ,
ਅਰੇ ਆਪਾਂ ਥੋੜਾ ਸਾਜਰੇ ਆਉਂਦੇ ਨਾ ਫਿਰ ਜ਼ਿਆਦਾ।
ਫੇਰ ਜ਼ਿਆਦਾ ਦਿਖਦਾ।
ਹੁਣ ਧੁੱਪ ਹੈ, ਧੁੱਪ 'ਚ ਫਰਕ ਹੈ ਹੁਣ। ਆਹ ਸਿਆੜ ਆ ਉਰੇ, ਆਹ ਦੇਖ ਲੈ, ਆ ਦੇ। ਚੱਲ ਸ਼ੁਕਰ ਹੈ ਹੁਣ ਖੜ ਗਿਆ ਮਨ ਮੇਰਾ, ਹੁਣ ਬਸ ਜੰਮਿਆ ਹੀ।
ਇਹਨਾਂ ਕਦੇ ਮਨ ਖੜੇ ਹੀ ਨਹੀਂ ਤਲੇ।
ਨਾ ਮੈਨੂੰ ਆਏ ਤਾਂ ਬਾਪੂ ਨੂੰ ਵੀ ਆਏ ਤਾਂ ਵੀ ਕਹਿੰਦਾ ਪਤਾ ਨਹੀਂ ਕਿਆ ਬਣਨਾ ਹਲੇ, ਵੀ ਸੁੱਕ ਦਾ ਕਾਰਨ ਨਾ ਹੋਵੇ, ਕਹਿੰਦਾ ਜਿਹੜੀ ਪਹਿਲੀ ਜੰਮੀ ਨਹੀਂ।
ਸੁੱਕ ਦਾ ਕਾਰਨ ਨਹੀਂ ਤਾਂ
ਮੈਂ ਕਿਹਾ ਜੰਮਿਆ ਹੀ ਸਾਰੀ ਆ ਦਿਖਦੀ ਦਾਣਾ ਦਾਣਾ ਜੰਮਿਆ ਵਾਲਾ।
ਉਹ ਬੀਜ ਚ ਜਰਮੀਨੇਸ਼ਨ ਨਹੀਂ ਸੀ।
ਹੂੰ।
ਸਮਝ ਗਿਆ। ਦੇਖ
ਗਾਹਾਂ ਨੂੰ ਵੀ ਊਂ ਵੀ ਵਾਹ ਕੇ ਬੀਜੇ ਕਰਨੀ ਆ ਕਣਕ ਉਹਦੇ, ਪਰ ਤਵੀਆਂ ਮਾਰਦੇ ਹੈ।
ਕਿਆਰੇ ਐਵੇਂ ਪਾ ਦੇਣੇ ਤੇ ਯਾਰ ਆਈਨ।
ਨਹੀਂ ਬਾਈ, ਉਹ ਫਰਕ ਹੈ ਬਹੁਤ ਉੱਧਰ ਖੇਤਾਂ ਦਾ।
ਹਾਂ, ਇੱਥੇ ਤੇ ਪਾਣੀ ਲਾਉਣਾ ਤਾਂ ਉਧਰ ਨਿਕਲ ਜੇ ਕਰਨਾ ਤਾਂ ਸਮਾਂ।
ਹਾਂ, ਫਰਕ ਹੈ ਬਹੁਤ।
ਹੁਣ ਪਾਣੀ ਇੱਧਰ ਤੇ ਲਾਉਂਦੇ, ਉਧਰ ਨੂੰ ਕੱਢਦੇ ਜਾਈ ਜਾਇਓ। ਉਹ ਹਾਂ, ਉਹੀ ਕਹਿੰਦਾ ਉਧਰ ਨੂੰ ਕੱਢਦੇ ਜਾਈ ਜਾਵੇ ਦਾ ਨਹੀਂ ਦਬ ਜਾਂਦੀ ਹੈ ਕਣਕ ਫਿਰ।
ਅਸੀਂ ਐਂ ਕੱਢਦੇ ਜਾਈ ਜਾਂਦੇ ਆ ਪਾਣੀ ਉਧਰ ਨੂੰ ਕੱਢਦੇ ਆ, ਇਹ ਤਾਂ ਪਾਣੀ ਖਾ ਲੈਂਦੀ ਜਦੇ ਜ਼ਮੀਨ। ਹੂੰ ਹੂੰ।
ਨਹੀਂ, ਇਹ ਡਾਕਰ ਜ਼ਿਆਦਾ ਸੈੱਟ ਤਾਂ ਹੋਈ ਪਈ ਆ, ਦੇਖ ਤਾਂ ਸਹੀ,
ਦੇਖ ਲੈ,
ਉਂਗਲੀ ਤਾਂ ਵੱਜਦੀ ਨਹੀਂ ਹੈਗੀ।
ਡਾਕਰ ਜ਼ਿਆਦਾ ਬਾਈ, ਇਹ ਬਹੁਤ ਹੀ ਜ਼ਿਆਦਾ ਡਾਕਰ ਹੈ।
ਧਾਨਾਂ ਨੂੰ ਮੌਜ ਆ, ਕਣਕ ਨੂੰ ਪਿੱਟ ਸਿਆਪਾ।
ਹਾਂ, ਕਣਕ ਨੂੰ ਪਿੱਟ ਸਿਆਪਾ, ਪਰ ਇਹਦੇ ਚ ਆਏ ਆ ਜੇ ਕਣਕ ਸੂਤ ਆ ਜਾਵੇ ਨਾ, ਕਣਕ ਨਿਕਲਦੀ ਬਹੁਤ ਆ ਉਰੇ।
ਹੂੰ।
ਬਾਕੀ ਉਹਦਾ ਫਰਕ ਹੁੰਦਾ ਏ ਮੌਸਮ ਦਾ।
ਉਹ ਹੁਣ ਤਾਂ ਸਾਰੀ ਪੱਟ ਕੇ ਸੁੱਟ ਦੇਣੀ।
ਉਹ ਮੈਂ ਤਾਂ ਦਾਣਾ ਦਾਣਾ ਦੇਖਣਾ ਜੰਮਿਆ ਆ ਦੇ।
ਆ ਦੇਖ, ਜੰਮੇ ਵੀ ਤਾਂ ਹੈਗੇ ਆ। ਹਾਂ,
ਮੈਂ ਕਹਿੰਦਾ ਇਹ ਬਾਈ 5-4 ਦਿਨ ਤੱਕ ਐਨ ਹਰੇ ਹੀ ਮਾਰਨ ਲੱਗ ਜੂਗੀ।
ਇਹਨੇ ਟਾਈਮ ਲੈ ਲੈਣਾ, ਪਤਾ ਕਾਹਤੇ? ਜਿਹੜੀ ਦੇ ਉੱਪਰ ਦਾਣਾ ਪਰ ਰੋੜਾ ਆ ਗਿਆ, ਉਹਨੇ ਸਾਈਡ ਨੂੰ ਹੋ ਕੇ ਨਿਕਲਣਾ।
ਹਾਂ,
ਡਾਕਰ ਦੇ ਆ ਪੰਗਾ ਹੁੰਦਾ ਹੀ ਨਹੀਂ ਹੈਗਾ ਵੀ ਰੇਤੇ ਵਾਂਗੂ ਜਦੇ ਨਿਕਲੇ ਆਉਣੀ ਨੇ।
ਉਹ ਤਾਂ ਹੈ। ਆਹ ਜਿਵੇਂ ਹੁਣ ਆਹ ਰੋੜੇ ਆ ਥੱਲੇ ਹੀ ਤੀ ਇਹ, ਨਹੀਂ ਜੇ ਸਾਫ਼ ਹੋਵੇ ਖੇਤ ਜਦੇ ਨਿਕਲੇ ਹੋਣੀ ਸੀ ਇਹ।
ਫੇਰ ਤਾਂ ਜਦੇ ਨਿਕਲਿਆ ਵੇ। ਇਹਨੂੰ ਵਿਚਾਰੀ ਨੂੰ ਖਬਰੇ ਕਿੱਧਰ ਕਿੱਧਰ ਰਸਤਾ ਲੱਭਣਾ ਪੈਣਾ।
ਆ ਦੇ, ਆ ਦੇ,
ਇਹਨੇ ਰਸਤਾ ਲੱਭ ਲੱਭ ਕੇ ਫੇਰ ਨਿਕਲਣਾ ਇਹਨੇ।
ਆ ਨਿਕਲੀ ਵੀ ਜਿਵੇਂ ਆ ਦੇਖ, ਆਹ ਵਿੱਚ ਜਿੱਥੇ ਰੋੜਾ ਨਹੀਂ ਹੈਗਾ ਉੱਥੇ ਨਿਕਲੀ ਆਈ ਜਾਂਦੀ ਆ ਦੇ।
ਹਾਂ। ਹੂੰ ਹੂੰ ਬਸ ਕਰ ਹੁਣ ਤੂੰ ਪੱਟ ਦੇਣੀ ਸਾਰੀ ਉਹਦੇ ਸਾਫ ਗੱਲ।
ਚੱਲ ਐਦਾਂ ਦਿਖਦੇ ਸਿਆੜ ਜੰਮੇ ਪਿਆ ਦੇ ਐਨ।
ਅੱਜ ਤਾਂ ਸੂਰਜ ਗੱਲ ਦਿਖਦੇ ਆ,
ਹਾਂ, ਬਹੁਤ ਜੰਮੇ ਆਈ।
ਕੱਲ੍ਹ ਨੂੰ ਜ਼ਿਆਦਾ ਦਿਖੂਗੀ ਐਨ।
ਬਾ ਠੀਕ ਆ,
ਹੁਣ ਰੋਜ਼ ਗੇੜਾ ਮਾਰ ਜੇ ਕਰ ਇਹਦੇ ਕੋਲ।
ਪਰਸੋਂ ਨੂੰ ਆਉਂਗਾ ਹੁਣ, ਕੱਲ ਨੂੰ ਨਹੀਂ ਆਉਂਦਾ।
ਇਹਨੂੰ ਖਾਲ, ਉਹ ਕਹਿ ਰਹੇ ਇਹਨੂੰ ਡੋਲ ਖਾਲ ਕਿੱਧਰ ਨੂੰ ਪੈਪ ਘੁਮਾ ਦੇਣਾ।
ਪੈਪ ਸਿੱਟਦੇ ਹੁੰਦੇ ਪੈਪ, ਇਹਨੂੰ ਨੱਕਾ ਐ ਵੱਢ ਦੇਣਾ, ਖੁੱਲਾ ਹੀ ਭਰਦਾ ਇਹ ਤਾਂ।
ਹੂੰ ਹੂੰ
ਇਹ ਤਾਂ ਊਂ ਪਾ ਦਿੰਦੇ ਗੱਬੇ ਡੌਲ ਅਸੀਂ, ਇਹਦਾ ਖੁੱਲਾ ਭਰਦਾ, ਉਹਦਾ ਪਾਣੀ ਉਹ ਖਾਲ ਨੂੰ ਤਾਰ ਕੇ ਸਿਰੇ ਕਿਆਰੇ 'ਚ ਜਾਂਦਾ।
ਨਾ ਨਾ ਠੀਕ ਆ,
ਹੁਣ ਖੇਤ ਬਣੇ ਹੀ ਬਹੁਤ ਸੋਹਣੇ ਆ, ਬਾਹ ਕੇ
ਬਣਨੇ ਹੀ ਆ, ਇੰਨੀ ਵਾਰ ਤਾਂ ਬਾਹ ਹੋ ਗਏ।
ਬਾਏ ਵੀ ਬਹੁਤ ਆ। ਮੈਂ ਕਸਰ
ਹਲਾਂ ਨੇ ਉਦੋਂ ਤੇਰੇ ਥੱਲੇ ਤੇ ਗਿੱਲ ਕੱਢਤੀ ਐ ਨਾ।
ਗਿੱਲ ਵੀ ਪੱਟੇ ਵੀ ਬਹੁਤ ਆ, ਮੰਜੀ ਲੱਗਦੀ ਤੀ ਹਲਾਂ ਦੀ।
ਫਿਰ ਐਡਾ ਟਰੈਕਟਰ ਆ, ਹੁਣ ਹਲ ਤਾਂ ਲੱਗਣੀ ਤੇ ਸਾਰੇ ਛੱਡ ਦਿੰਦਾ
ਸਾਰੀ ਚੱਲਦੇ ਤੇ
ਉਹਨੇ ਕਿ ਸਿਆਣ ਨੇ ਤੇ
ਫਰੀ ਗਿਆ ਭੱਜਿਆ ਉਹ ਉੱਪਰ ਬਾਈ।
ਆਏਂ ਆ ਵੀ ਸਾਲੀ ਦੇਖ ਡਾਕਰ ਜ਼ਿਆਦਾ ਹੈ ਨਾ, ਲੈ
ਦੇਖਦਾ ਕਹੀ ਪਈ ਆ।
ਕਿਕਣਾ ਸੈੱਟ ਹੋ ਜਾਂਦੀ ਆ।
ਦੇਖ ਲੈ ਹੁਣ ਤੂੰ ਸੈੱਟ ਹੋਈ ਹੋਈ ਹੈ ਨਾ ਇਹ।
ਹੂੰ ਕਣਕ ਤਾਂ ਜੰਮਣੀ ਓ ਆ ਯਾਰ ਹੁਣ।
ਆਹ ਤੇ ਕਣਕ ਜੰਮੇ ਆਈ ਉਰੇ, ਕੈੜੇ ਚ ਵੀ ਜੰਮੇ ਆਈ, ਕੈੜੇ ਚ ਵੀ ਜੰਮੇ ਆਈ।
ਕਣਕ ਨੇ ਤਾਂ ਜੰਮਣਾ ਹੀ ਆ।
ਬਾ ਠੀਕ ਆ, ਹੁਣ ਨੀ ਚੱਕਰ ਮੈਨੂੰ ਕੋਈ।
ਚੱਲ ਫਿਰ ਚਲੀਏ,
ਚੱਲ ਦੇਖੀਏ ਜਾ ਕਾ ਤਾਂ ਜੰਮਿਆ ਹੀ ਹੁਣ ਤਾਂ।
ਚੱਲ ਚੱਲ। ਲਸਣ ਲਸਣ ਵੀ ਲਾਤਾ ਮੁੰਡੇ ਨੇ ਮੋਟਰ ਪਰ ਹੈ।
ਉਹ ਲਾਇਆ ਉਦਣ ਵਿਚਾਰੇ ਕਹਿੰਦੇ ਤੇ ਰੋਪੜ ਦੇ ਆ ਉਹ, ਜਿਨ੍ਹਾਂ ਦੀ ਆਹ ਜਗ੍ਹਾ ਏ ਉੱਪਰ ਆਪਣੇ ਕੋਲ।
ਅੱਛਾ ਖੱਤੀ ਆ
ਉਹ ਕਹਿੰਦਾ ਯਾਰ ਬਾਜੀ ਉਦਣ ਮੈਂ ਭੁੱਲ ਗਿਆ ਜਿੱਦਣ ਪਹਿਲਾਂ ਬੀਜੀ ਐ, ਜਦ ਦੁਬਾਰੇ ਬੀਜਣ ਆਇਆ ਫੇਰ ਵਾਹ ਕੇ ਗਿਆ।
ਫਿਰ ਦੁਬਾਰੇ ਵਾਰੀ ਵਾ ਕੇ ਗਿਆ
ਮੈਂ ਖਬਰ ਤਾਈ ਜੱਬੀ
ਲੈ।
ਹੁਣ ਬੀਜ ਕੇ ਬੀਜ ਵਾਹ ਕੇ ਗਿਆ ਤਾ ਉਦਣ।
ਚੱਲ ਠੀਕ ਆ। ਆਹਾ
ਜਿਹੜੀ ਆ ਸੱਪ ਦੀ ਕੰਚ ਦੇਖ ਲੈ ਉਦਣ ਬਾਈ, ਮੇਰੇ ਬਾਪੂ ਵੀ ਆਏ ਤੇ ਬਹੁਤ ਬੜਾ ਦਾ ਆ ਤਾਂ ਟੁੱਟ ਗਈ ਵਿੱਚ ਤੇ 10 ਫੁੱਟ ਦੀ ਉਰੇ ਤਾਰੀ ਵੀ ਨਹੀਂ ਆਇਆ ਇੱਥੇ।
ਕਿੱਥੇ ਦੀ ਇਹ?
ਸੱਪ ਬਹੁਤ ਭਾਰਾ ਰਹਿੰਦਾ, ਹੜੱਪਾ ਦਾ ਨਹੀਂ ਹੈਗਾ ਇਹ।
ਕੰਚ ਤੇ ਕਿਆ ਪਤਾ ਲੱਗਣਾ ਹੁਣ, ਇਹ ਤਾਂ ਮਿਲੇ ਤੇ ਪਤਾ ਲੱਗੂ ਵੀ ਕਿਆ ਚੀਜ਼ ਆ।
ਲੱਡੂ ਘੋੜਾ ਚਾਲ ਰਹਿੰਦਾ ਉਰੇ ਬਹੁਤ ਭਾਰਾ, ਉਹੀ ਹੈ।
ਇਹ ਤਾਂ ਮਿਲੇ ਤੇ ਪਤਾ ਲੱਗੂ ਹੁਣ ਕਿਆ ਚੀਜ਼ ਆ।
ਪੁਰਾਣਾ ਸੱਪ ਆ ਬਹੁਤ, ਤਾਂ ਲੰਬੀ ਬਹੁਤ ਤੀ
ਉਹ ਤਾਂ ਮੈਂ ਦੇਖਦਾ ਹੀ ਵੀ ਕਿੱਡੀ ਬੜੀ ਪਈ, ਮੈਂ ਤਾਂ ਗੌਰ ਹੀ ਨਹੀਂ ਕਰੀ ਪਹਿਲਾਂ ਆਉਂਦੇ ਨੇ,
ਉਹ ਤਾਂ ਬਹੁਤ ਲੰਬੀ ਦੀ ਬਾਈ।
ਹੁਣ ਦੇਖਿਆ ਇਹ। ਚੱਲ ਤੋਰ ਚੱਲੀਏ।
ਚੱਲੀਏ।
ਲਾ ਵੀ ਰੋਪੜ ਤੇ ਲਿਆ ਬੈਟਰੀ ਫਿਰ।
ਲਿਆਂਦੀ ਰੱਖਤੀ।
ਹਾਂ ਰੱਖਤੀ, ਓਕੇ।
ਹਾਂ, ਬੈਟਰੀ ਉਹ ਤੇਰੀ 18.5 18.5 ਦੀ ਕਹਿੰਦਾ ਤੂੰ?
ਕਿੰਨੇ ਦਿੱਤੀ ਬੈਟਰੀ ਆ
28.5।
28.5 ਦੀ, 28.5 ਦੀ ਇੱਕ ਮਹਿੰਗੀ ਤੀ ਜਿਹੜੀ ਆਪਣੇ ਮੈਸੀ ਪਰ ਰਖਾਈ ਤੀ, ਇੱਕ ਉਹਦੇ ਨਾਲ ਦੀ ਉਹ ਮਹਿੰਗੀ ਤੀ।
ਉਹ 35-3600 ਦੀ ਆ।
ਸਾਈਡ ਦੀ?
ਹਾਂ,
ਸਾਈਡ ਦੀ ਉਹ ਵੀ ਦੇਸੀ ਦੀ ਜਾਂ
ਐਕਸਾਈਡ ਦੀ ਤਾਂ ਮਹਿੰਗੀ ਆ।
ਉਹ ਤਾਂ ਮਹਿੰਗੀ ਆ, ਉਹਦੇ ਨਕਲੇ ਆ ਬਸ।
ਉਹ ਹੈ ਇੱਕ ਸਾਈਡ ਦੀ ਉਹਦੀ, ਉਹ ਵੀ ਨਕਲ ਹੁੰਦੀ ਹੈ, ਉਹ ਨਹੀਂ ਕੋਈ ਵੀ ਟਾਈਮ ਕੱਢਦੀ ਯਾਰ।
ਹੈ ਉਹਦੀ ਨਕਲੇ ਹੁੰਦੀ ਆ ਜਿਹੜੀ ਟਾਈਮ ਬਾਈ ਵੱਧ ਕੱਢਿਆ ਉਹਨੇ।
ਉਹ ਤਾਂ ਹੈ, ਫਰਕ ਹੈ, ਉਹਦੀ
ਹਾਂ,
ਨਾ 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 ਨਾ, ਫੇਰ ਵੀ ਉਨਾ ਨਹੀਂ ਕੱਢਿਆ ਹੈਗਾ
2 ਸਾਲ ਦੀ ਵਾਰੰਟੀ ਆ।
ਜਾਣੀ ਮੇਰੀ ਗੱਲ ਸੁਣ ਲਾ ਤੂੰ, ਆਹ ਜਿਹੜੀ ਬੈਟਰੀ ਆਪਾਂ ਰਖਾ ਕੇ ਲਿਆਉਂਦੇ ਆ ਦਰਮਿਆਨੀ, ਇਹ 2 ਸਾਲ ਆਰਾਮ ਨਾਲ ਲਾਉਂਦੀ।
ਉਹਨੇ।
ਗਿਆ ਤਿੰਨ ਲਾਉਂਦੀ ਮੇਰੇ ਕੋਲ।
ਫਿਰ ਤਿੰਨ ਲਾ, ਮਹਿੰਦਰਾ ਪਰ ਲਾਈ ਜਾਂਦੀ ਐ।
ਮਹਿੰਦਰਾ ਪਰ ਤਿੰਨ।
ਆਹੋ, ਫਿਰ ਹੁਣ ਸਵਰਾਜ ਪਰ ਤਿੰਨ ਥੋੜੋ ਲਾ ਦੂਗੀ।
ਲੈ ਸਵਰਾਜ ਪਰ ਫੋਰਡ ਪਰ ਨਹੀਂ ਲਾਉਣੇ।
ਫੋਰਡ ਪਰ ਥੋੜੋ ਲਾ ਦੂ ਤਿੰਨ।
ਨਹੀਂ, ਇਹਦੇ ਪਰ ਉਹਦੀ ਲਿਖਾਈ ਹੋਈ ਆ, ਤੇਰੀ ਅਮਰੌਨ ਦੀ।
ਉਹ ਵੀ ਬੈਟਰੀ ਸਿਰੇ ਦੀ ਹਾਂ, ਭੌਲ ਤੇ ਬਾਈ।
ਇੱਧਰ ਬਾਈ ਆਏ ਵੇ ਹੈ ਅੱਜ। ਹੋਰ ਬਾਈ ਕਿੱਦਾਂ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਆ। ਹੋਰ ਫਿਰ?
ਬਸ ਚੱਲੀ ਜਾਂਦਾ ਜੀ।
ਮਲਕੀਤ ਬਾਈ ਨੂੰ ਮਿਲਣ ਆਏ ਹੈ?
ਹਾਂਜੀ, ਹਾਂਜੀ, ਅੱਜ
ਨਾ, ਨਾ, ਠੀਕ ਆ।
ਚੈਨਲ ਦੀ ਨਾ ਤੂੰ ਕਰੀ ਐ।
ਸਪੋਰਟ ਕਰਨੀ ਆ।
ਸਪੋਰਟ ਕਰ।
ਹਾਂ, ਨਾ, ਜ਼ਰੂਰੀ ਆ ਬਾਈ।
ਪੂਰੀ, ਜਿੰਨੇ ਸਾਡੇ ਦੇਖਣ ਵਾਲੇ ਚਾਹਵਾਨ ਹੈ।
ਇਹ ਹੁਣ ਚੈਨਲ ਦੀ ਸਪੋਰਟ ਤੇ ਬਾਅਦ ਕਹਿੰਦਾ ਚੈਨਲ ਦਾ ਨਾਮ ਬਦਲਣਾ। ਮੈਂ ਹੁਣ ਨਾ ਬਦਲੀਂ, ਹੁਣ ਤਾਂ ਮਹੀਨੇ ਬਾਅਦ
ਹੀ ਬਦਲੀ। ਫੇਰ ਬਦਲਦੀ।
ਹਾਂਜੀ, ਹਾਂਜੀ।
ਚੈਨਲ ਦਾ ਨਾਮ ਦੱਸ ਦੇ ਬਾਈ, ਤੂੰ ਕਿਹੜਾ ਹੈ?
ਉਹ ਤਾਂ ਦੱਸਤਾ ਉਹਨੇ ਗੱਗੇ ਬਾਈ ਨੇ।
ਵੈਸੇ ਵਰਲਡ ਔਨ ਵੀਲਚੇਅਰ ਹੈ ਜੀ।
World on
ਹਾਂਜੀ, ਬਾਕੀ ਬਾਈ ਉਹਨਾਂ ਨੇ ਦੱਸਤਾ।
ਨਾ, ਨਾ, ਠੀਕ ਆ।
ਹਾਂ।
ਹਾਂ, ਨਾ, ਨਾ, ਠੀਕ ਹੈ।
ਨਾ, ਨਾ, ਠੀਕ ਆ।
ਲੱਗਿਆ ਤਾਂ ਕੋਈ ਨਹੀਂ, ਬਾਅਦ ਚ ਬਦਲ ਦਾਂਗੇ।
ਆਹੋ, ਆਹੋ।
ਹਾਂਜੀ, ਹਾਂ।
ਨਾ, ਠੀਕ ਹੈ।
ਠੀਕ ਆ। ਬਾਕੀ ਮਲਕੀਤ ਬਾਈ ਨੇ ਕਹਿਤਾ ਇਹਦੇ ਨਾਂ ਇਹਦੇ ਵੀ ਨਹੀਂ ਲੈ ਆਉਣਾ, ਪੁੱਛ ਕੇ ਦੇਖ।
ਮੈਂ ਤਾਂ ਕਹਿੰਦਾ ਵੀ ਤੁਸੀਂ ਸਾਲਾ ਸੁਖਾਲਾ ਜਿਹਾ ਰੱਖੋ, ਚਾਹੇ ਆਪਣੇ ਨਾਂ ਪਰ ਹੀ ਰੱਖ ਲਓ ਬਸ, ਮੇਰੇ ਕੋਲ ਸਿੱਧਾ ਹੀ।
ਕੋਈ ਨਹੀਂ।
ਮਲਕੀਤ ਬਾਈ, ਤੂੰ ਆਪਣੇ ਨਾਂ ਪਰ ਰੱਖ ਦੇ, ਠੀਕ ਨਹੀਂ ਕਿ ਭਾਅ ਵਾਲਾ ਦੇ ਨਾਲ।
ਤੁਹਾਡਾ
ਉਹ ਅਗਲਾ ਜਦੇ ਚੱਕ ਲੈਂਦਾ।
ਹਲੇ ਨਾ ਕਰੀਂ।
ਬ੍ਰਾਂਡ ਬਣ ਗਿਆ।
ਨਾ, ਹੁਣ ਤਾਂ ਬਾਈ ਦਿਖੂਗਾ ਸਾਡੇ।
ਹੁਣ ਪੜ੍ਹਿਆ ਪਤਾ ਬਾਈ ਚੱਕ ਲੂਗਾ।
ਹਾਂਜੀ।
ਜਿਹੜਾ ਮੇਰੇ ਵਰਗਾ ਅਨਪੜ੍ਹ ਆ, ਉਹ ਦੇਖੀ ਜਾਂਦਾ ਵੀ ਕਿਆ ਹੈ, ਮੈਂ ਤਾਂ ਸਿੱਧਾ ਨਾਂ ਹੀ ਲਿਆਉਣਾ ਪਹਿਲਾਂ।
ਮੈਨੂੰ ਘਰ ਦੇ ਕਹੀ ਜਾਵੇ, ਕਹਿੰਦੇ ਤੂੰ ਨਾਮ ਇੱਕ ਕਸੂਤਾ ਜਿਹਾ ਰੱਖਿਆ ਵਾ।
ਨਾ, ਨਾ, ਗੱਲ ਸਹੀ ਆ।
ਪੱਕੀ ਗੱਲ ਆ, ਘਰ ਦੇ ਠੀਕ ਆ।
ਹਾਂਜੀ, ਹਾਂਜੀ।
ਹੌਲੀ ਹੌਲੀ ਬਦਲਦੀ।
ਹੌਲੀ ਹੌਲੀ, ਹਲੇ ਨਹੀਂ।
ਹਲੇ ਨਾ ਬਦਲ।
ਹਲੇ ਚੱਲਣ ਦੇ।
ਫਿਰ ਪਿੰਡਾਂ ਵਾਲਾ ਰੱਖ ਕੁਛ।
ਉਹੀ ਦੇਖਦੇ ਆ ਵੀ ਕੋਈ।
ਬੰਦੇ ਤੇਰੇ ਨਾਲ ਹੈਗੇ ਆ ਦੇ ਕਿੰਨੇ ਆ।
ਨਾ, ਨਾ, ਇਹਨਾਂ ਵੀ ਨਾ ਔਖਾ ਮੇਰਾ। ਇਹ ਬੰਦੇ ਆਪਣੇ ਜਿਹੜੇ ਹੈਗੇ, ਇਹਨਾਂ ਨਾਲ ਹੀ ਸਰਦਾ ਮੇਰਾ।
ਨਾ, ਨਾ, ਠੀਕ ਹੈ ਗੱਲ।
ਹਾਂਜੀ, ਹਾਂ। ਔਰ ਇੱਕ ਨਹੀਂ ਆਇਆ, ਉਹ ਘਰੇ ਰਹਿ ਗਿਆ, ਉਹਨੂੰ ਫੋਨ ਆਉਂਦੇ ਸੀਗੇ।
ਠੀਕ ਹੈ।
ਨਾ, ਨਾ, ਕੋਈ ਗੱਲ ਨਹੀਂ।
ਉਹ ਮੇਰੇ ਤੋਂ ਹੱਥ ਨਹੀਂ ਚੱਕ ਹੁੰਦਾ, ਕੈਮਰਾ ਨਹੀਂ ਚੱਕ ਹੁੰਦਾ।
ਨਾ, ਨਾ, ਠੀਕ।
ਫਿਰ ਇਹ ਸਾਰੇ ਕਰ ਦਿੰਦੇ ਹੈਲਪ। ਮੈਂ ਕਿਹਾ ਚੱਲ ਵਧੀਆ, ਰੌਣਕ ਵੀ ਲੱਗੀ ਰਹਿੰਦੀ ਨਾਲ।
ਨਾ, ਨਾ, ਨਾਲੇ ਆ ਜੇ ਕਰ ਮਲਕੀਤ ਬਾਈ ਕੋਲ ਗੇੜਾ ਮਾਰ ਕੇ ਜਾਇਆ ਕਰ।
ਆਇਆ ਕਰੂੰਗੇ ਜ਼ਰੂਰ। ਹਾਂਜੀ, ਹਾਂ।
ਹਾਂ। ਇੱਥੇ ਹੀ ਹੁੰਦੇ ਆ ਬਸ।
ਉਹ ਕਦੇ ਕਦੇ ਮਿਲੇ ਨਹੀਂ ਨਾ, ਕਦੇ ਗੱਲ ਨਹੀਂ ਹੋਈ, ਉਦਾਂ ਵੀਡੀਓ 'ਚ ਦੇਖਿਆ।
ਨਾ, ਨਾ, ਕੋਈ ਚੱਕਰ ਨਹੀਂ।
ਜੱਕ ਜੀ ਖੁੱਲ ਗਈ।
ਜੱਕ ਜੀ ਖੁੱਲ ਗਈ ਹੁਣ।
ਅਸੀਂ ਤਾਂ ਤੈਨੂੰ ਬਥੇਰਾ ਦੇਖਦੇ ਰਹਿੰਦੇ, ਤੂੰ ਨਹੀਂ ਸਾਨੂੰ ਗੌਰ ਕਰੀ ਹੋਣੀ ਗਾ ਉਹਦੇ ਗਾਣੇ। ਅਸੀਂ ਤਾਂ ਤੈਨੂੰ ਦੇਖਦੇ ਰਹਿੰਦੇ ਲੰਗਰ ਵਿੱਚ, ਇਹਨੂੰ ਤਾਂ ਮੈਂ ਜਾਣਦਾ ਚੰਗੀ ਤਰ੍ਹਾਂ।
ਤੁਹਾਨੂੰ ਹੀ ਦੇਖਿਆ।
ਹਾਂ, ਇਹਨੂੰ ਤਾਂ ਮੈਂ ਚੰਗੀ ਤਰ੍ਹਾਂ ਜਾਣਦਾ, ਉਹਨੂੰ ਵੀ ਜਾਣਦਾ।
ਇਹ ਤਾਂ ਸਾਡੇ ਨਾਲ ਰਹਿੰਦੇ ਤੇ ਸੇਵਾ ਬਾਬਾ ਜੀ ਨਾਲ।
ਹਾਂਜੀ।
ਜਾਂ ਲੰਗਰ ਲੁੰਗਰ ਲਾਉਣ ਜਾਂਦੇ, ਅਸੀਂ ਵੀ ਜਾਂਦੇ ਤੇ।
ਅੱਛਾ ਜੀ।
ਹਾਂ। ਜਾਂ ਬਹੁਤ ਘੁੰਮੇ। ਬਹੁਤ ਘੁੰਮੇ ਜੀ ਤਾਂ ਜਗ੍ਹਾ ਜਗ੍ਹਾ ਘੁਮਾਤੇ ਬਾਈ, ਉਹਦੇ ਬਾਅਦ ਤਾਂ ਘੁੰਮੇ ਨਹੀਂ ਹੋਇਆ ਕਿਤੇ।
ਨਾ ਹਜ਼ੂਰ ਸਾਹਿਬ ਜਾ ਹੋਇਆ, ਨਾ ਕਿਤੇ ਜਾ ਹੋਇਆ ਕਿ ਬਾਬੇ ਗੱਲ ਦੇਖ ਲੈ।
ਉਹ ਵੀ ਉਹਨਾਂ ਦਾ ਵਿਚਾਰਾ।
ਸਾਲਾ ਯਾਰ ਟਾਈਮ ਵੀ ਨਿਕਲਦਾ ਤਾਂ, ਹੁਣ ਟਾਈਮ ਵੀ ਨਹੀਂ ਨਿਕਲਦਾ। ਮਖੌਲ ਦੀ ਗੱਲ ਯਾਰ, ਉਹਨੇ ਕਹਿ ਤਾ ਬਾਬਾ ਜੀ ਨੇ ਜਦੇ ਤੁਰ ਪੈਣਾ ਸੀ।
ਨਾਲੇ 12-13 ਦਿਨ ਲਾ ਕੇ ਆਈ ਆ, ਦੇਖ ਲੈ।
ਹੋਰ।
ਨਾਲੇ ਸੇਵਾ ਹੋ ਜਾਂਦੀ ਹੈ ਨਾਲੇ।
ਹੋਰ ਕਿਆ।
ਵਧੀਆ।
ਉਹਦੇ ਬਾਅਦ ਥੋੜਾ ਜਿਹਾ ਕੰਮ ਖਰਾਬ
ਹੁਣ ਤਾਂ ਵੈਸੇ ਕਹਿੰਦੇ ਫਰਕ ਪੈ ਗਿਆ ਥੋੜਾ ਲੱਗ ਗਿਆ।
ਹੁਣ ਤਾਂ ਇਹ ਵੀ ਜਾ ਕੇ ਆਇਆ ਤਾਂ ਪਰਸੋਂ।
ਪਊਗਾ ਜੀ, ਟਾਈਮ ਲੱਗੂਗਾ ਥੋੜਾ ਜਿਹਾ, ਸੱਟ ਥੋੜੀ ਜਿਹੀ ਕਸੂਤੀ।
ਜਿਹੜੀ ਮਣਕਿਆਂ ਦੀ ਸੱਟ ਨਾ, ਇਹਨੂੰ ਥੋੜਾ ਟਾਈਮ ਲੱਗਦਾ, ਹੌਲੀ ਹੌਲੀ ਆਉਂਦਾ।
ਥੋੜਾ ਜਿਹਾ ਸਰੀਰ ਥੋੜਾ ਹੁਣ ਬੁੜ੍ਹਾ ਹੋ ਗਿਆ।
ਫਰਕ ਪਈ ਜਾਂਦਾ।
ਜਵਾਨੀ ਚ ਹੁੰਦਾ ਛੇਤੀ ਬੈਕਅਪ ਹੋ ਜਾਣਾ ਤਾ।
ਨਾ, ਫਰਕ ਹੈਗਾ।
ਉਹਦੇ ਇੱਕ ਪੈਣੇ ਕਰਕੇ ਉਹਨੂੰ ਕਮਜ਼ੋਰੀ ਹੋ ਗਈ ਬਹੁਤ।
ਕਮਜ਼ੋਰੀ।
ਜਾਂ ਬੰਦਾ
ਖੁਰਾਕ ਨਹੀਂ ਖਾ ਹੁੰਦੀ।
ਟਾਈਮ ਲੱਗਦਾ ਹੁੰਦਾ ਜੀ।
ਖੁਰਾਕ ਨਹੀਂ ਨਾ ਖਾ ਹੁੰਦੀ ਪਏ ਬੰਦੇ।
ਉਹੀ ਗੱਲ ਹੈ।
ਹਜਮ ਵੀ ਕਰਨੀ।
ਅੱਛਾ, ਮੈਂ ਕਹਿੰਦਾ ਜਾਂ ਜ਼ਿਆਦਾ ਆਪਰੇਸ਼ਨ ਕਰਾਉਣਾ ਜਾਂ ਵਧੀਆ ਰਹਿਣਾ ਤਾਂ। ਜਾਂ ਡਾਕਟਰਾਂ ਨੇ ਕਿਹਾ ਤਾਂ ਕਹਿੰਦੇ ਆਪਰੇਸ਼ਨ ਕਰਾ ਦਿਓ ਹੁਣੀ।
ਵਕਤ ਹੁੰਦਾ।
ਜਾਂ ਤਾਂ ਸਰੀਰ ਮਾ ਜਾਨ ਤੀ, ਉਹ ਤੋਂ ਬਾਅਦ ਤਾਂ ਬਹੁਤ ਕਮਜ਼ੋਰੇ ਹੋ ਗਏ ਫਿਰ।
ਪਰ ਉਦੋਂ ਐ ਸੀ ਰਿਸਕ ਸੀਗਾ। ਹਾਂ। ਕਹਿੰਦੇ ਏਜ ਕਰਕੇ ਰਿਸਕ ਆ ਨਾ।
ਹਾਂ ਜੀ, ਹਾਂ।
ਤਾਂ ਕਰਕੇ।
ਚਲੋ, ਕਰ ਦੇਣੀ ਮਹਾਰਾਜ ਨੇ ਕਿਰਪਾ ਆਪੇ।
ਠੀਕ ਆ, ਚਲੋ ਠੀਕ ਆ ਜੀ, ਫਿਰ ਮਿਲਦੇ ਆ ਕੱਲ੍ਹ ਨੂੰ। ਬਾਈ ਦਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ।
ਹਾਂ।
ਸਾਡੇ ਵੀ ਇਹੀ ਹੈ। ਠੀਕ ਆ ਜੀ।
ਬਾਈ ਪੰਮੇ ਬਾਈ।
ਨਾ, ਨਾ, ਠੀਕ ਹੈ,
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਲੈ ਵੀ ਚੁਕਾ ਪੰਡ ਮੈਂ ਵੀ।